ਨੀ ਬਾਗੁਰੂ ਬਾਗੁਰੂ ਬੇ ਬੂ ਬੇ ਤੁਹਾਡਾ ਫੁੱਫੜ ਨੀ ਬੋਲੀ ਪਾਉਂਦਾ, ਮੈਨੂੰ ਕਹਿੰਦਾ ਇੱਧਰ ਕਣਕਾਂ ਇੱਧਰ ਕਣਕਾਂ, ਵਿੱਚ ਕਣਕਾਂ ਦੇ ਬਟੇਰਾ। ਬਈ ਤੁਹਾਡਾ ਫੁੱਫੜ ਕਿੱਥੇ ਗਿਆ? ਨੀ ਲੱਭ ਲਓ ਬਈ ਬੂ, ਮੈਂ ਮਰ ਗਈ ਬੇ।
ਕਿਹੜੇ ਕਿਹੜੇ ਰਿਐਲਿਟੀ ਸ਼ੋਅ ਕੀਤੇ ਤੁਸੀਂ?
ਮੈਡਮ, ਮੈਂ ਜਲੰਧਰ ਦੂਰਦਰਸ਼ਨ ਤੇ ਮੈਂ ਹੱਸਦੇ ਪੰਜਾਬ 'ਚ ਜਾਂਦਾ ਰਿਹਾ।
ਓਕੇ।
ਉਸ ਤੋਂ ਬਾਅਦ ਲਾਫਟਰ ਦਾ ਮਾਸਟਰ ਪੀਟੀਸੀ ਚੈਨਲ ਪੰਜਾਬੀ, ਸਪਾਰਕ ਪੰਜਾਬੀ ਤੇ ਵੀ ਪ੍ਰੋਗਰਾਮ ਮੇਰਾ ਆਇਆ ਹੈ।
ਵਾਹ।
ਓਬੇ ਓਏ ਅਬੇ ਮਾਂ ਕਸਮ, ਮਿਥੁਨ ਚਕਰਵਰਤੀ ਹੈ ਨਾਮ ਮੇਰਾ। हे माँ क्या बोली, कोई शक? ये देख मैं तेरे सामने यहाँ पर आ गया। ਤੇ ਮੈਂ ਗੁਰਪ੍ਰੀਤ ਘੁੱਗੀ ਸਾਹਿਬ ਦੀ ਆਵਾਜ਼ ਸੁਣਾ ਦੀ। ਵਾਹ ਜੀ ਵਾਹ, ਕਮਾਲ ਹੀ ਹੋ ਗਈ ਵੈ, ਸਤਿ ਸ੍ਰੀ ਅਕਾਲ ਹੈ। ਸੋ ਮੈਂ ਗੁਰਪ੍ਰੀਤ ਘੁੱਗੀ, ਕਮਾਲ ਹੀ ਹੋ ਗਈ ਵੈ, ਮੇਰੇ ਨਾਲ ਨੈਂਸੀ।
ਸ਼ਕਤੀ ਕਪੂਰ ਜੀ ਦੀ,
आओ अबे टिंक चक्का टिंक चक्का, कहाँ तुम ललिता, मैं तुमसे बहुत प्यार करता हूँ। आ बर्डमैन, जिंदगी का असली मजा तो खट्टे में यार।
ਗੁਲਸ਼ਨ ਗਰੋਵਰ, ਅਮਰੀਸ਼ ਪੁਰੀ,
ओ my God, <laughs> Saxena साहब, मैं मुकैम्बो खुश हुआ हूँ।
ਅਮਿਤਾਭ ਬੱਚਨ,
अरे भैया देवी और सज्जनों, ऐसी बात नहीं है, हमारे साथ नैन्सी अरोड़ा जी बैठी हैं। Thank you very much.
Dharmendra.
मैं कसम, मुझे कसम है, आज मैं यहीं पर ही सबका अपने बारे में बताऊंगा।
ਸਤਿ ਸ਼੍ਰੀ ਅਕਾਲ ਜੀ, ਫੋਕ ਐਂਡ ਬੀਟਸ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਨੈਂਸੀ ਅਰੋੜਾ ਸਵਾਗਤ ਕਰਦੀ ਹਾਂ ਤੇ ਅੱਜ ਫਿਰ ਇੱਕ ਸਪੈਸ਼ਲ ਚਿਹਰਾ, ਸਪੈਸ਼ਲ ਪਰਸਨੈਲਿਟੀ ਨਾਲ ਹਾਜ਼ਰ ਹੋਈ ਹਾਂ। ਟੀ ਐਂਡ ਟਾਕ ਪ੍ਰੋਗਰਾਮ ਲੈ ਕੇ ਤੁਹਾਡੇ ਰੂਬਰੂ ਹੋਈ ਹਾਂ ਤੇ ਮਿਲਵਾਨੀ ਹਾਂ ਤੁਹਾਨੂੰ ਉਸ ਸਪੈਸ਼ਲ ਪਰਸਨੈਲਿਟੀ ਨਾਲ, ਸਿਕੰਦਰ ਸ਼ਿਮਾਰ ਜੀ। ਸਤਿ ਸ਼੍ਰੀ ਅਕਾਲ ਜੀ।
ਹੇ ਨਾ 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 ਨੈਂਸੀ ਜੀ, ਸਤਿ ਸ੍ਰੀ ਅਕਾਲ। Okay, so thank you very much Folk and Beat.
ਤੁਸੀਂ ਆਵਾਜ਼ ਸੁਣੀ ਹੋਣੀ, ਤੁਹਾਨੂੰ ਲੱਗਾ ਹੋਣਾ ਜਾਣੀ ਪਹਿਚਾਨੀ ਆਵਾਜ਼ ਹੈ। ਇਹ ਹੈ ਸ਼ਾਹਰੁਖ ਖਾਨ ਜੀ ਦੀ ਆਵਾਜ਼। ਤੁਹਾਨੂੰ ਮਿਲਵਾਵਾਂਗੇ ਅੱਜ ਬਹੁਤ ਸਾਰੇ ਬਾਲੀਵੁੱਡ ਤੇ ਬਹੁਤ ਸਾਰੇ ਬਾਲੀਵੁੱਡ ਐਕਟਰ, ਸਿੰਗਰ, ਸਭ ਨਾਲ ਮਿਲਵਾਵਾਂਗੇ, ਬਸ ਟਾਈਮ ਦੇ ਨਾਲ ਨਾਲ ਮਿਲਵਾਉਂਦੇ ਰਵਾਂਗੇ। ਅੱਜ ਦੇ ਇਸ ਸਪੈਸ਼ਲ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ tea and talk.
Tea and Talk.
Sikandar ji, ਪਹਿਲਾਂ ਤਾਂ ਤੁਸੀਂ ਆਪਣੇ ਨਾਮ ਦਾ ਦੱਸੋ ਕਿ ਤੁਹਾਡਾ ਨਾਮ ਸਿਕੰਦਰ ਕਿੱਦਾਂ ਪਿਆ?
ਹਾਂਜੀ, ਐਕਚੁਅਲੀ ਮੇਰਾ ਨਾਮ ਸਿਕੰਦਰ, ਮੇਰਾ ਸਰਕਾਰੀ ਕਾਗਜ਼ਾਂ 'ਚ ਦਾ ਨਾਮ ਹੈ ਨਰਿੰਦਰ ਸਿੰਘ ਹੈ, ਤੇ ਵੈਸੇ ਹੀ ਪਿਆਰ ਨਾਲ ਮੈਨੂੰ ਸਿਕੰਦਰ ਕਹਿੰਦੇ ਆ।
ਓਕੇ
ਮੇਰੇ ਸਿਸਟਰ ਨੇ ਮੇਰਾ ਨਾਮ ਰੱਖਿਆ ਸੀ ਸਿਕੰਦਰ।
ਓਕੇ
ਸਾਡੇ ਜਦੋਂ ਆਪਾਂ ਅੰਮ੍ਰਿਤਸਰ ਰਹਿੰਦੇ ਸੀ, ਮੈਂ ਮੇਰਾ ਜਨਮ ਨਹੀਂ ਹੋਇਆ ਸੀ ਉਦੋਂ, ਸਾਡੇ ਕਿਰਾਏ ਤੇ ਇੱਕ ਮੁੰਡਾ ਰਹਿੰਦਾ ਸੀ ਛੋਟਾ ਜਿਹਾ, ਮੇਰੀ ਭੈਣ ਉਹਨੂੰ ਬਹੁਤ ਚੱਕਦੀ ਹੁੰਦੀ ਸੀ ਤੇ ਉਹਨੂੰ ਕਹਿਣਾ ਸਿਕੰਦਰ ਸਿਕੰਦਰ ਸਿਕੰਦਰ। ਤੇ ਜਦੋਂ ਕਿਰਾਏ ਤੇ ਆਪਣਾ ਮਕਾਨ ਲੈ ਲਿਆ, ਉਹ ਚਲ ਗਏ ਉੱਥੋਂ, ਤੇ ਬਾਅਦ ਵਿੱਚ ਮੇਰੀ ਭੈਣ ਕਹਿੰਦੀ ਸਿਕੰਦਰ ਲੈਣਾ, ਮੈਂ ਸਿਕੰਦਰ ਲੈਣਾ। ਫਿਰ ਉਸ ਤੋਂ ਬਾਅਦ ਫਿਰ ਮੈਂ ਹੋ ਗਿਆ, ਫਿਰ ਮੇਰਾ ਨਾਮ ਸਿਕੰਦਰ ਰੱਖਤਾ ਉਹਨਾਂ ਨੇ।
ਓਕੇ, ਪਿਆਰ ਦੇ ਨਾਲ ਰੱਖਿਆ ਗਿਆ ਤੁਹਾਡਾ, ਮਤਲਬ ਭੈਣ ਦੇ ਨਾਲ ਇੱਕ ਗਿਫਟ ਦਿੱਤਾ ਗਿਆ ਨਾ।
ਹਾਂਜੀ, ਸਿੱਕਾ, ਹਾਂਜੀ ਹਾਂਜੀ, ਮੇਰੇ ਸਿਸਟਰ ਨੂੰ ਸਿਕੰਦਰ ਨਾਮ ਬਹੁਤ ਪਸੰਦ ਸੀ। ਫਿਰ ਉਧਰੋਂ ਫਿਲਮ ਵੀ ਮੁਕੱਦਰ ਕਾ ਸਿਕੰਦਰ ਆਈ ਸੀ, ਫਿਰ ਉਹ ਐਕਚੁਅਲੀ ਫਿਰ ਉਹ ਸੇਮ ਸੇਮ ਹੋ ਗਿਆ, ਫਿਰ ਕਹਿੰਦੇ ਚਲੋ ਸਿਕੰਦਰ, ਫਿਰ ਨਾਮ ਸਿਕੰਦਰ ਰੱਖ ਦਈਏ।
ਹੂੰ
ਫਿਰ ਸਿਕੰਦਰ ਹੀ ਬਹੁਤ ਪਾਪੂਲਰ ਹੋਇਆ ਮੇਰਾ ਨਾਮ।
ਹੂੰ ਵੈਸੇ ਨਾਮ ਤਾਂ ਬਹੁਤ ਚੱਲਦਾ ਹੈ ਵੈਸੇ ਸਿਕੰਦਰ ਸਿਕੰਦਰ ਨਾ।
ਹਾਂਜੀ ਹਾਂਜੀ ਹਾਂਜੀ।
ਵੈਸੇ ਸਿਕੰਦਰ ਹੈਗੇ ਵੀ ਆ ਤੁਸੀਂ? ਦਿਲ ਦੇ ਸਿਕੰਦਰ ਵੀ ਹੈਗੇ ਹੋ?
ਇਹ ਤਾਂ ਮੈਡਮ ਪਰਖੋਗੇ ਤੇ ਪਤਾ ਲੱਗੂਗਾ ਸਿਕੰਦਰ ਹੈ ਕਿ ਆਪਾਂ ਮੁਕੱਦਰ ਹਾਂ। ਹਾਂਜੀ ਹਾਂਜੀ,
ਅੱਛਾ, ਤੇ ਤੁਹਾਨੂੰ ਪਤਾ ਕਿੱਦਾਂ ਲੱਗਾ ਕਿ ਤੁਸੀਂ ਇੰਨੀਆਂ ਜ਼ਿਆਦਾ ਆਵਾਜ਼ਾਂ ਕੱਢ ਲੈਂਦੇ ਆ, ਜਿੱਦਾਂ ਮਿਮਿਕਰੀ ਕਰ ਲੈਂਦੇ ਹੋ?
ਇਹ ਤਾਂ ਮੈਡਮ, ਹਾਂਜੀ, ਇਹ ਤਾਂ ਮੈਡਮ ਗੋਡ ਗਿਫਟ ਹੀ ਹੈ ਜੀ। ਮੈਨੂੰ ਸ਼ੁਰੂ ਤੋਂ ਸ਼ੌਂਕ ਸੀ। ਮੈਂ ਜਦੋਂ ਸਕੂਲ ਟਾਈਮ ਪੜ੍ਹਦਾ ਸੀ ਪਹਿਲਾਂ, ਮੈਨੂੰ ਜਦੋਂ ਮੈਂ ਅੱਠਵੀਂ 'ਚ ਸੀ ਨਾ, ਉਦੋਂ ਮੈਂ ਪੜ੍ਹਾਈ ਦੇ ਨਾਲ ਨਾਲ ਮੈਨੂੰ ਨਾ ਮਮਿਕਰੀ ਕਰਨ ਦਾ ਸ਼ੌਂਕ ਚੜ੍ਹ ਗਿਆ। ਜਿੱਦਾਂ ਮੈਂ ਮਿੱਠੂ ਦੀ ਆਵਾਜ਼ ਕਰਤੀ, ਸ਼ਾਹਰੁਖ ਖਾਨ, ਸੁਨੀਲ ਸ਼ੈੱਟੀ, ਸ਼ਾਹਰੁਖ, ਸ਼ਕਤੀ ਕਪੂਰ, ਇੱਦਾਂ ਦੀ ਆਵਾਜ਼ਾਂ ਮੈਂ ਪੰਜ ਸੱਤ ਆਵਾਜ਼ਾਂ ਕੱਢਦਾ ਰਿਹਾ।
ਓਕੇ। ਹੂੰ
ਮੈਡਮਾਂ ਨੂੰ ਖੁਸ਼ ਕਰਦਾ ਰਿਹਾ, ਬੱਚਿਆਂ ਨੂੰ ਅੱਧੀ ਛੁੱਟੀ ਵੇਲੇ ਐਕਟਿੰਗ ਕਰੀ ਜਾਣੀ ਸ਼ਾਹਰੁਖ ਖਾਨ ਦੀ। ਤੇ ਇੱਦਾਂ ਦਾ ਹੌਲੀ ਹੌਲੀ ਟਰਨ ਬਾਈ ਟਰਨ ਹੌਲੀ ਹੌਲੀ।
ਨਵੇਂ ਨਵੇਂ ਐਕਸਪੀਰੀਅੰਸ ਲੈਂਦੇ ਰਹੇ।
ਹਾਂਜੀ ਹਾਂ, ਗੋਡ ਗਿਫਟ ਹੈ ਜੀ। ਫਿਰ ਹੌਲੀ ਹੌਲੀ ਇੱਦਾਂ ਤਰੱਕੀ ਕਰਦੇ ਰਹੇ ਫਿਰ।
ਤੇ ਤੁਹਾਡੇ ਫੇਵਰੇਟ ਬਾਲੀਵੁੱਡ ਦੇ ਵਿੱਚ ਕੌਣ ਆ?
ਮੇਰੇ ਫੇਵਰੇਟ ਮਿਥੁਨ ਚੱਕਰਵਰਤੀ ਐਂਡ ਸ਼ਾਹਰੁਖ ਖਾਨ ਹੈ ਜੀ।
ਵਾਹ!
ਹਾਂ, ਜਿਹਨੇ ਮੈਂ ਬਹੁਤ ਸੋਹਣੀ ਮਮਿਕਰੀ ਕਰਦਾ ਜੀ, ਪਰਮਾਤਮਾ ਦੀ ਕਿਰਪਾ ਹੈ ਜੀ। ਹਾਂਜੀ,
ਫਿਰ ਸਾਨੂੰ ਸ਼ਾਹਰੁਖ ਖਾਨ ਜੀ ਦੀ ਆਵਾਜ਼ ਤਾਂ ਸੁਣ ਲਈ ਹੈ ਤੇ ਮਿਥੁਨ ਚੱਕਰਵਰਤੀ ਜੀ ਦੀ ਆਵਾਜ਼ ਸੁਣਾਓ।
ਸੁਣਾਨੇ ਜੀ। ਅਬੇ ਓਏ, ਅਬੇ ਮਾਂ ਕਸਮ, ਮਿਥੁਨ ਚੱਕਰਵਰਤੀ ਹੈ ਨਾਮ ਮੇਰਾ। ए माँ क्या बोली, कोई शक? ये देख मैं तेरे सामने यहाँ पर आ गया और तू, thank you very much.
ਜਿੱਦਾਂ ਆਪਾਂ ਗੱਲ ਕਰਦੇ ਹਾਂ ਕਿ ਸਕੂਲ ਟਾਈਮ ਦੇ ਵਿੱਚ ਤੁਸੀਂ ਕਹਿੰਦੇ ਆ ਕਿ ਮੈਂ ਬਹੁਤ ਸਾਰੇ ਆਰਟਿਸਟਾਂ ਦੀ ਆਵਾਜ਼ ਕੱਢਦਾ ਸੀ, ਕਿਹੜੇ ਕਿਹੜੇ ਆਰਟਿਸਟ ਦੀ ਆਵਾਜ਼ ਕੱਢਦੇ ਹੁੰਦੇ ਸੀ?
ਹਾਂਜੀ ਮੈਡਮ, ਜਿੱਦਾਂ ਸੁਨੀਲ ਸ਼ੈੱਟੀ, ਸ਼ਾਹਰੁਖ ਖਾਨ, ਸ਼ਕਤੀ ਕਪੂਰ, ਗੁਲਸ਼ਨ ਗਰੋਵਰ, ਅਮਰੀਸ਼ ਪੁਰੀ, ਧਰਮਿੰਦਰ, ਅਮਿਤਾਭ ਬੱਚਨ, ਜੋਨੀ ਲੀਵਰ, ਇੱਦਾਂ ਦੇ ਅਕਸ਼ੇ ਕੁਮਾਰ, ਸੈਫ ਅਲੀ ਖਾਨ, ਕਾਫੀ ਹੈ ਜੀ ਇੱਦਾਂ ਜੀ।
ਤੇ ਜਿੱਦਾਂ ਹੁਣ ਇਹ ਬਾਲੀਵੁੱਡ 'ਚ ਤਾਂ ਤੁਹਾਡੇ ਫੇਵਰੇਟ ਹੈਗੇ ਆ, ਤੇ ਬਾਲੀਵੁੱਡ ਦੇ ਵਿੱਚ ਤੁਹਾਡੇ ਕਿਹੜੇ ਫੇਵਰੇਟ ਆ, ਕੋਈ ਤੁਹਾਡੇ ਆਈਡਲ ਹੋਣ?
ਪੋਲੀ ਆਈਡਲ ਮੈਡਮ ਮੇਰੇ ਗੁਰਪ੍ਰੀਤ ਘੁੱਗੀ ਜੀ ਐਂਡ ਭਗਵੰਤ ਮਾਨ ਜੀ ਤੇ ਜਸਵਿੰਦਰ ਭੱਲਾ ਜੀ, ਜਿਨ੍ਹਾਂ ਦੀਆਂ ਮੈਂ ਸ਼ੁਰੂ ਤੋਂ ਛੋਟੇ ਹੁੰਦੇ ਕੈਸਟਾਂ ਸੁਣ ਸੁਣ ਕੇ ਵੱਡਾ ਹੋਇਆ।
ਓਕੇ।
ਉਹਨਾਂ ਦੀ ਕਮੇਡੀ ਦੇਖਦਾ ਸੀ ਤੇ ਇੰਪ੍ਰੈਸ਼ਰ ਵੇਖਦਾ ਸੀ ਉਹਨਾਂ ਦੇ, ਮੈਂ ਫੇਸ ਇੰਪ੍ਰੈਸ਼ਰ ਵੇਖਦਾ ਸੀ, ਫਿਰ ਉਸੇ ਤਰ੍ਹਾਂ ਹੀ ਮੈਂ ਸਟੇਜ ਤੇ ਪਰਫਾਰਮੈਂਸ ਕਰਨ ਲੱਗ ਪੈਂਦਾ ਸੀ।
ਭਗਵੰਤ ਮਾਨ ਜੀ ਦੀ ਆਵਾਜ਼ ਵੀ ਤੁਸੀਂ ਕੱਢ ਲੈਂਦੇ ਹੋ?
ਭਗਵੰਤ ਮਾਨ ਦੀ ਜੀ ਮੈਨੂੰ ਥੋੜ੍ਹੀ ਥੋੜ੍ਹੀ ਹੁੰਦੀ, ਇੰਨੀ ਘੱਟ ਹੀ ਹੁੰਦੀ ਵੈਸੇ, ਥੋੜ੍ਹੀ ਹੁੰਦੀ ਆ। ਉਹ ਬੀਬੋ ਭੂਆ ਦੀ ਜਦੋਂ ਕੱਢਦੇ ਫਿਰ ਉਹ ਮਾੜੀ ਮੋਟੀ ਕੱਢ ਦਈਦੀ ਆ।
ਉਹ ਹੀ ਸਾਨੂੰ ਸੁਣਾ ਦਿਓ।
ਨਹੀਂ ਬਾਗੁਰੂ ਬਾਗੁਰੂ ਬੇਬੂ ਮੈਂ ਤੁਹਾਡਾ ਫੁੱਫੜ ਨਹੀਂ ਬੋਲੀ ਪਾਉਂਦਾ, ਮੈਨੂੰ ਕਹਿੰਦਾ ਇੱਧਰ ਕਣਕਾਂ ਇੱਧਰ ਕਣਕਾਂ, ਵਿੱਚ ਕਣਕਾਂ ਦੇ ਬਟੇਰਾ, ਬਈ ਤੁਹਾਡਾ ਫੁੱਫੜ ਕਿੱਥੇ ਗਿਆ, ਨਹੀਂ ਲੱਭ ਲਓ ਬਈ ਬੂ, ਮੈਂ ਮਰ ਗਈ ਬੇ।
ਇੰਨੀਆਂ ਆਵਾਜ਼ਾਂ ਕੱਢ ਲੈਂਦੇ ਹੋ ਤੁਸੀਂ ਨਾ, ਤੇ ਫਿਰ ਤੁਸੀਂ ਕਦੀ ਅ, ਕੁੜੀ ਨਹੀਂ ਪਟਾਈ ਆਵਾਜ਼ ਕੱਢ ਕੇ?
ਹਾਂਜੀ,
ਕੋਈ ਫੋਨ ਤੇ ਟਰਾਈ ਮਾਰੀ ਹੋਵੇ?
ਐਕਚੁਅਲੀ ਮੈਡਮ ਫੋਨ ਤੇ ਮੈਂ ਨਹੀਂ ਕੁੜੀ ਨਹੀਂ ਪਟਾਈ ਕੋਈ, ਤੇ ਮੇਰੇ ਫਰੈਂਡ ਸਰਕਲ ਜਿਹੜੇ ਹੈਗੇ ਸੀ ਉਹ ਮੈਨੂੰ ਕਈ ਵਾਰ ਕਹਿੰਦੇ ਹੁੰਦੇ ਸੀ ਜਿੱਦਾਂ ਤੁਸੀਂ ਆ ਜਾਂ ਮੇਰੀ ਗਰਲਫਰੈਂਡ ਹੈ ਜਾਂ ਕਿੱਦਾਂ ਥੋੜ੍ਹੀ ਨਾਰਾਜ਼ ਹੋਈ ਆ, ਥੋੜ੍ਹੀ ਖੁਸ਼ ਕਰਦੇ, ਫਿਰ ਮੈਨੂੰ ਥੋੜ੍ਹਾ ਖੁਸ਼ ਕਰਨਾ ਪੈਂਦਾ ਸੀ ਕੁੜੀ ਦੀ ਆਵਾਜ਼ 'ਚ।
ਅੱਛਾ, ਵਾਹ!
ਹਾਂਜੀ, ਫਿਰ ਉਹ ਉਹਨਾਂ ਨੂੰ ਫਿਰ ਸ਼ਾਹਰੁਖ ਖਾਨ ਦੀ ਆਵਾਜ਼ ਜਾਂ ਕਿਤੇ ਐਕਟਰ ਦੀ ਸੁਣਾਉਣੀ, ਉਹ ਉਹਨਾਂ ਖੁਸ਼ ਹੋਣਾ, ਕਹਿਣਾ ਵਾਕਈ ਤੂੰ ਬੰਬੇ ਬੈਠਾ ਜਾਂ ਕਿੱਥੇ ਬੈਠਾ। ਫਿਰ ਉਹ ਫਿਰ ਇੰਪ੍ਰੈਸ਼ਰ ਕੁੜੀਆਂ ਦਾ ਹੁੰਦਾ ਸੀ, ਹਾਂ ਤੂੰ ਕਿੱਥੇ ਬੈਠਾ, ਚੱਲ ਕਿੱਥੇ ਚੱਲ ਗਿਆ ਤੂੰ, ਐਕਟਰਾਂ ਦੇ ਕੋਲ ਬੈਠਾ ਆ, ਇੱਦਾਂ ਦੇ ਇੰਪ੍ਰੈਸ਼ਰ ਆਉਂਦੇ ਹੁੰਦੇ ਸੀ।
ਹੂੰ। ਤੇ ਮੈਂ ਸੁਣਿਆ ਤੁਸੀਂ ਪੰਛੀ ਤੇ ਜਾਨਵਰਾਂ ਦੀ ਵੀ ਆਵਾਜ਼ ਕੱਢ ਲੈਂਦੇ ਹੋ, ਸਾਨੂੰ ਵੀ ਸੁਣਾ ਦਿਓ ਥੋੜ੍ਹੀ ਜਿਹੀ।
ਹਾਂਜੀ ਹਾਂਜੀ, ਥੋੜ੍ਹੀ ਥੋੜ੍ਹੀਆਂ ਹੀ ਆਵਾਜ਼ਾਂ ਪੰਛੀ ਦੇ ਜਾਨਵਰਾਂ ਦੀਆਂ, ਜਿੱਦਾਂ ਸਭ ਤੋਂ ਪਹਿਲਾਂ ਚਿੜੀਆਂ ਦੀ ਆਵਾਜ਼ਾਂ। ਹਾਂਜੀ, ਇਹ ਇਹ ਚਿੜੀਆਂ ਦੀ ਹੈ ਜੀ।
ਹੋਰ?
ਇਸ ਤੋਂ ਬਾਅਦ ਜਦੋਂ ਤੋਤਾ ਬੋਲਦਾ, ਤੋਤਾ ਕਿੱਦਾਂ ਕਿਸੇ ਨੇ ਘਰ ਰੱਖਿਆ ਹੁੰਦਾ,
ਇਹ ਕਿਤੋਂ ਸਿੱਖੀਆਂ ਤੁਸੀਂ ਚੀਜ਼ਾਂ?
ਇਹ ਤੋਂ
ਇਹ ਕੋਈ ਟ੍ਰੇਨਿੰਗ ਲਈ ਆ?
ਨਹੀਂ, ਇਹ ਜੀ ਗੋਡ ਗਿਫਟ ਹੀ ਹੈ ਜੀ।
ਆਪ ਹੀ ਮਤਲਬ ਟ੍ਰੇਨਿੰਗ ਤੇ ਪ੍ਰੈਕਟਿਸ ਕਰਦੇ ਰਹਿੰਦੇ ਸੀ?
ਹਾਂਜੀ ਹਾਂਜੀ, ਪਰਮਾਤਮਾ ਦੀ ਕਿਰਪਾ ਹੀ ਹੈ ਜੀ। ਇਹ ਤੋਂ ਬਾਅਦ ਜਿੱਦਾਂ ਕਾਂ ਦੀ ਆਵਾਜ਼ ਹੈ, ਕਾਂ ਦੀ ਆਵਾਜ਼, ਠੀਕ ਹੈ ਜੀ।
ਤੇ ਆਪਾਂ ਜਿੱਦਾਂ ਬਹੁਤ ਸਾਰੀਆਂ ਗੱਲਾਂ ਕਰਦੇ ਹਾਂ ਤੇ ਸਾਡੇ ਨਾਲ ਬਹੁਤ ਵਧੀਆ ਵਧੀਆ ਤਾਂ ਹਾਦਸੇ ਹੁੰਦੇ ਰਹਿੰਦੇ ਆ, ਕੁਝ ਬੁਰਾ ਹੋਇਆ ਹੋਵੇ ਤੁਹਾਡੇ ਨਾਲ ਲਾਈਫ ਦੇ ਵਿੱਚ, ਕਿਸ ਨੇ ਕੁਝ ਕੀਤਾ ਹੋਵੇ ਕੋਈ ਮਾੜਾ?
ਹਾਂਜੀ, ਐਕਚੁਅਲੀ ਮੈਡਮ ਮੈਂ ਅੰਮ੍ਰਿਤਸਰ ਦੀ ਗੱਲ ਦੱਸਣ ਜਾ ਰਿਹਾ। ਜਿਸ ਤਰ੍ਹਾਂ ਮੇਰੇ ਬੇਕ ਏਰੀਆ ਮੇਰਾ ਅੰਮ੍ਰਿਤਸਰ ਹੀ ਆ, ਜਨਮ ਸਥਲ ਮੇਰਾ ਅੰਮ੍ਰਿਤਸਰ ਹੀ ਆ।
ਹੂੰ ਤੁਸੀਂ ਅੰਮ੍ਰਿਤਸਰ ਤੋਂ?
ਹਾਂਜੀ, ਮੈਂ ਅੰਮ੍ਰਿਤਸਰ ਤੋਂ ਆ। ਇੱਥੇ ਫਗਵਾੜੇ ਵੀ ਸ਼ਿਫਟ ਹੋਈ ਨੂੰ ਥੋੜ੍ਹੀ ਚਿਰ ਹੀ ਹੋਇਆ, ਵੀਹ ਅਠਾਰਾਂ 'ਚ ਹੋਇਆ ਸੀ।
ਹੂੰ
ਐਕਚੁਅਲੀ ਨਾ ਮੈਂ ਮੇਰੇ ਨਾਲ ਇੱਕ ਫਰੈਂਡ ਸੀ ਮੇਰਾ, ਰਾਮਲੀਲਾ ਆਪਾਂ ਇਕੱਠੇ ਕਰਦੇ ਹੁੰਦੇ ਸੀ।
ਓਕੇ।
ਅਤੇ ਜਦੋਂ ਰਾਮਲੀਲਾ ਕਰਨੀ ਤੇ ਉਹਨੇ ਨਾ, ਮੇਰੇ ਕੋਲ ਗੈਟਅਪ ਨਹੀਂ ਹੈਗਾ ਸੀ ਬੁੱਢਿਆਂ ਦਾ। ਮੈਂ ਆਵਾਜ਼ ਜ਼ਰੂਰ ਕੱਢਦਾ, ਬੁ- ਬੁੱਢਿਆਂ ਦੀ ਆਵਾਜ਼ ਕੱਢਦੀ ਸੀ, ਆਪਾਂ ਸਿਆਣੇ ਬੰਦੇ ਦੀ ਆਵਾਜ਼ ਕੱਢਦੀ ਦੀ ਆ।
ਹੂੰ ਹੂੰ
ਅਤੇ ਮੈਂ ਹਾਂਜੀ, ਅਤੇ ਉਹ ਮੈਂ ਨਾ ਮਮਿਕਰੀ ਕਰਦਾ ਹੁੰਦਾ ਸੀ, ਪਰਦਾ ਲਾ ਦੇਣਾ ਕਿ ਲੋ ਜੀ ਰਾਮਲੀਲਾ ਵਾਲਿਆਂ ਕਹਿਣਾ ਜੀ ਅਗਲਾ ਸੀਨ ਸਟਾਰਟ ਹੋਣ ਲੱਗਾ ਜੀ ਰਾਵਣ ਦਰਬਾਰ, ਰਾਵਣ ਦਰਬਾਰ ਦਾ ਸੀਨ ਹੋਣਾ, ਉਸ ਤੋਂ ਪਹਿਲਾਂ ਸਿਕੰਦਰ ਜੀ ਆਪਣੀ ਪ੍ਰੋਗਰਾਮ ਕਰਨਗੇ, ਹੈ ਨਾ, ਉਸ ਤੋਂ ਪਹਿਲਾਂ ਮੈਂ ਪ੍ਰੋਗਰਾਮ ਕਰਨਾ।
ਉਹ ਵੀ ਸੁਣਦੇ ਆਪਾਂ ਤੁਹਾਡੀ ਆਵਾਜ਼।
ਮੈਂ ਜੀ ਲਗਾਤਾਰ ਰਾਮਲੀਲਾ ਕਰਦੇ ਰਹਿੰਦਾ ਸੀ।
ਹੂੰ
ਅਤੇ ਜਦੋਂ ਮਮਿਕਰੀ ਸੁਣਾਉਣੀ, ਲੋਕਾਂ ਨੂੰ ਹਸਾਉਣਾ, ਇੱਕ ਮੁੰਡਾ ਵਿੱਚੋਂ ਆਇਆ, ਕਹਿੰਦਾ ਜੀ ਭਾਜੀ ਤੁਹਾਡੀ ਆਵਾਜ਼ ਬਹੁਤ ਸੋਹਣੀ, ਮੈਂ ਤੁਹਾਡਾ ਫੈਨ ਆ, ਮੈਂ ਤੁਹਾਡੀ ਆਵਾਜ਼ ਸਿੱਖਣੀ ਆ ਜੀ।
ਹੂੰ
ਉਹ ਜੀ ਉਹਨੇ ਮੇਰੇ ਕੋਲ ਆਵਾਜ਼ ਸਿੱਖ ਕੇ ਜੀ ਵੱਡੇ ਚੈਨਲ 'ਤੇ ਪਹੁੰਚ ਗਿਆ।
ਅੱਛਾ, ਉਹਨੇ ਸਿੱਖ ਲਈ ਤੁਹਾਡੇ ਤੋਂ?
ਮੇਰੇ ਕੋਲ ਆਵਾਜ਼ਾਂ ਸਿੱਖ ਲਈਆਂ, ਜਿੱਦਾਂ ਮਤਲਬ ਮੇਰੇ ਕੋਲ
ਤੁਸੀਂ ਆਪਣਾ ਟੈਲੈਂਟ ਕਿੱਦਾਂ ਦੇਤਾ? ਅੱਜ ਕੱਲ੍ਹ ਤਾਂ ਕੋਈ ਟੈਲੈਂਟ ਦਿੰਦਾ ਨਹੀਂ ਆਪਣਾ।
ਮੈਡਮ ਦਿੰਦਾ ਨਹੀਂ, ਉਹ ਕਹਿੰਦਾ ਕਿ ਮੈਂ ਵੀ ਆਵਾਜ਼ਾਂ ਤੁਹਾਡੇ ਵੱਲ ਦੇਖ ਦੇਖ ਕੱਢਣ ਲੱਗ ਪਿਆ ਮੈਂ। ਤੇ ਮੈਂ ਕਿਹਾ ਤੂੰ ਕਿੱਦਾਂ ਕੱਢਣ ਲੱਗ ਪਿਆ? ਮੈਂ ਚਲੋ ਵਧੀਆ, ਚਲੋ ਪਰਮਾਤਮਾ ਕਿਰਪਾ ਹੀ ਆ, ਤੂੰ ਵੀ ਕੱਢਣ ਲੱਗ ਪਿਆ ਆਵਾਜ਼ਾਂ ਨਾ, ਮੈਨੂੰ ਸੁਣਾ, ਹਨਾ।
ਹੂੰ ਤੁਸੀਂ ਭਲਾ ਸੋਚਿਆ ਉਹਨੇ ਤੁਹਾਡੇ ਨਾਲ।
ਹਾਂਜੀ, ਉਹਨੇ ਆਵਾਜ਼ਾਂ ਸੁਣਾਤੀਆਂ ਮੈਨੂੰ। ਚਲੋ ਜਿਹੜੀ ਮੈਂ ਆਵਾਜ਼ ਕੱਢਦਾ ਉਹ ਵੀ ਆਵਾਜ਼ ਕੱਢਦਾ ਸੀ ਉਹ। ਤੇ ਐਕਚੁਅਲੀ ਨਾ ਫਿਰ ਮੈਂ ਚਲੋ ਵਧੀਆ, ਚੱਲ ਕੋਈ ਗੱਲ ਨਹੀਂ, ਜਿੱਥੇ ਆਪਾਂ ਵੀ ਲੋਕਾਂ ਨੂੰ ਹਸਾਉਂਦੇ ਹਾਂ, ਤੂੰ ਵੀ ਹਸਾਓ, ਹਨਾ।
ਹੂੰ
ਫਿਰ ਇੱਕ ਰਿਐਲਿਟੀ ਸ਼ੋਅ 'ਚ ਗਏ ਸੀ, ਤੇ ਰਿਐਲਿਟੀ ਸ਼ੋਅ 'ਚ ਗਏ, ਉਹ ਜਿੱਦਾਂ ਪ੍ਰੋਗਰਾਮ ਉਹਨੇ ਵੀ ਕੀਤਾ, ਮੈਂ ਵੀ ਕੀਤਾ।
ਹੂੰ
ਤੇ ਉਹ ਫਿਰ ਜਿੱਦਾਂ ਉਹਨਾਂ ਨੇ ਪਛਾਣਨਾ ਬੰਦ ਕਰਤਾ ਕਿ ਮੈਂ ਕਿਹਾ ਯਾਰ ਤੂੰ ਮੈਨੂੰ ਪਛਾਣਦਾ ਨਹੀਂ, ਮੈਂ ਆਪਾਂ ਇਕੱਠੇ ਹੀ ਆਪਾਂ ਸਟੇਜ ਕਰਦੇ ਨੇ ਆ, ਤੇ ਹੁਣ ਤੂੰ ਇੱਦਾਂ ਇੱਦਾਂ। ਉਹ ਜਾ ਕੇ ਆਪਣੀ ਟੋਰ ਕਰਨ ਲੱਗ ਪਿਆ। ਮੈਨੂੰ ਕਿਸੇ ਨੇ ਨਹੀਂ ਸਿਖਾਇਆ ਜੀ, ਮੈਂ ਆਪੇ ਜੀ ਇੱਦਾਂ ਇੱਦਾਂ ਕਰਨ ਲੱਗ ਪਿਆ। ਮੈਨੂੰ ਆ ਮੈਂ ਆਪੇ ਸਿੱਖੀ ਆਵਾਜ਼ਾਂ, ਮੈਨੂੰ ਨਹੀਂ ਕਿਸੇ ਨੇ ਸਿਖਾਈਆਂ ਇੱਦਾਂ ਦਾ।
ਅੱਛਾ,
ਮੈਂ ਕਿਹਾ ਚਲੋ ਠੀਕ ਹੈ ਜੀ। ਫਿਰ ਆਹ ਕ ਹੋਇਆ ਬਹੁਤ ਇੱਦਾਂ, ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਪਿੱਠ 'ਤੇ ਵਾਰ ਕਰ ਗਿਆ ਜੀ।
ਮਤਲਬ ਤੁਹਾਡੇ ਪਿੱਠ ਤੇ ਵਾਰ ਕਰ ਗਿਆ।
ਹੁਣ ਮੇਰੇ ਤੋਂ ਸਿੱਖੀਆਂ, ਮੇਰੇ ਘਰ ਵੀ ਆਉਂਦਾ ਰਿਹਾ, ਆਪਾਂ ਇਕੱਠੇ ਰਿਹਰਸਲ ਵੀ ਕਰਦੇ ਰਹੇ।
ਤੁਸੀਂ ਗੁਰੂ ਸੀ ਉਹਨਾਂ ਦੇ ਇੱਕ ਕਿਸਮ ਦੇ।
ਹਾਂਜੀ ਹਾਂਜੀ, ਫਿਰ ਉਹ ਮੇਰੇ ਤੋਂ ਵੀ ਗਾਂਹ ਨਿਕਲ ਗਿਆ। ਕਿਸਮਤ ਵੇਖੋ ਆਪਣੀ ਆਪਣੀ ਆ, ਮੈਂ ਰਹਿ ਗਿਆ, ਉਹ ਮੇਰੇ ਤੋਂ ਵੀ ਗਾਂਹ, ਉਹ ਚੈਨਲ ਪਾਰ ਕਰ ਗਿਆ ਜੀ, ਉਸ ਚੈਨਲ ਤੋਂ ਕਾਫੀ ਗਾਂਹ ਨਿਕਲ ਗਿਆ ਸੀ।
ਓਕੇ।
ਅਤੇ ਹੁਣ ਬੰਦੇ ਨੂੰ ਭੁੱਲਣਾ ਥੋੜ੍ਹਾ ਚਾਹੀਦਾ ਜੀ। ਫਿਰ ਮੈਨੂੰ ਦੋ ਮੈਨੂੰ ਮੈਨੂੰ ਦੁ ਮੈਨੂੰ ਦੁੱਖ ਲੱਗਾ ਜੀ।
ਨਹੀਂ, ਇਹ ਤਾਂ ਨਹੀਂ, ਇਹ ਤਾਂ ਨਹੀਂ ਚਾਹੀਦਾ ਸੀ।
ਮੈਂ ਕਿਹਾ ਚਲੋ ਹੁਣ ਪਰਮਾਤਮਾ ਜੋ ਕਰਦਾ ਠੀਕ ਹੀ ਕਰਦਾ, ਚਲੋ ਕੋਈ ਨਹੀਂ, ਆਪਾਂ ਕਿਸਮਤ ਆਪਣੀ ਆਪਣੀ ਆ, ਆਪਾਂ ਵੀ ਤੁਰੇ ਆ, ਉਹ ਵੀ ਤੁਰਿਆ ਆ। ਬਾਕੀ
ਅੱਛਾ, ਤੁਸੀਂ ਜ਼ਿਕਰ ਕੀਤਾ ਰਿਐਲਿਟੀ ਸ਼ੋਅ, ਕਿਹੜੇ ਕਿਹੜੇ ਰਿਐਲਿਟੀ ਸ਼ੋਅ ਕੀਤੇ ਤੁਸੀਂ?
ਮੈਡਮ ਮੈਂ ਜਲੰਧਰ ਦੂਰਦਰਸ਼ਨ 'ਤੇ ਮੈਂ ਹੱਸਦੇ ਪੰਜਾਬ 'ਚ ਜਾਂਦਾ ਰਿਹਾ।
ਓਕੇ।
ਉਸ ਤੋਂ ਬਾਅਦ ਲਾਫਟਰ ਦਾ master P T C channel Punjabi, ਸਪਾਰਕ ਪੰਜਾਬੀ 'ਤੇ ਵੀ ਪ੍ਰੋਗਰਾਮ ਮੇਰਾ ਆਇਆ, ਜਿਹਦੇ ਵਿੱਚ ਜੱਜ ਸੀ ਆਪਣੇ ਉਪਾਸਨਾ ਸਿੰਘ ਮੈਡਮ ਅਤੇ ਚੰਦਨ ਪ੍ਰਭਾਕਰ ਜੀ।
ਵਾਹ ਵਾਹ, ਉਹਨਾਂ ਨੂੰ ਵੀ ਮਿਲੇ ਤੁਸੀਂ ਫਿਰ?
ਹਾਂਜੀ, ਵੀ ਉਹ ਪੀ ਟੀ ਸੀ ਪੰਜਾਬੀ ਦਾ ਹੀ ਲਾਫਟਰ ਦਾ ਮਾਸਟਰ ਜੀ ਉਪਾਸਨਾ ਸਿੰਘ, ਚੰਦਨ ਪ੍ਰਭਾਕਰ।
ਹੂੰ ਹੂੰ
ਮੈਂ ਮੈਡਮ ਨੂੰ, ਉਪਾਸਨਾ ਸਿੰਘ ਮੈਡਮ ਨੂੰ ਬੜਾ ਖੁਸ਼ ਹੋਏ ਉਹ ਮੇਰੀ ਆਵਾਜ਼ ਸੁਣ ਕੇ, ਕਹਿੰਦੇ ਤੇਰੀ ਆਵਾਜ਼ ਬਹੁਤ ਸੋਹਣੀ ਘੁੱਗੀ ਦੀ। ਮੈਂ ਘੁੱਗੀ ਆਵਾਜ਼ ਸੁਣਾਈ ਸੀ ਉਹਨਾਂ ਨੂੰ, ਬਹੁਤ ਖੁਸ਼ ਹੋਏ ਸੀ।
ਹੂੰ।
ਬਾਕੀ ਇਹ ਹੈ ਕਿ ਚੰਦਨ ਪ੍ਰਭਾਕਰ ਇਹ ਵੀ ਜੱਜ ਹੈਗੇ ਸੀ ਉਦੋਂ, ਫਿਰ ਇਹਨਾਂ ਨੇ ਸਾਰਿਆਂ ਨੇ ਪਸੰਦ ਕੀਤੀ ਆਵਾਜ਼।
ਅੱਛਾ ਸਰ, ਤੁਸੀਂ ਫਿਰ ਇੰਨੇ ਰਿਐਲਿਟੀ ਸ਼ੋਅ ਕੀਤੇ ਆ, ਤੁਸੀਂ ਅੱਗੇ ਕਿਉਂ ਨਹੀਂ ਵੱਧ ਪਾਏ ਫਿਰ?
ਮੈਡਮ ਐਕਚੁਅਲੀ ਨਾ ਆਪਾਂ ਜਦੋਂ ਪੀਟੀਸੀ ਪੰਜਾਬੀ ਲਾਫਟਰ ਦੇ ਮਾਸਟਰ 'ਚ ਗਏ ਸੀ, ਉਹ ਅੱਗੋਂ ਮੈਡਮ ਪੇਮੈਂਟ ਦੀ ਗੱਲ ਕਰ ਦਿੰਦੇ ਸੀ, ਕਹਿੰਦੇ ਤੁਹਾਡੇ, ਹਾਂਜੀ, ਉਹ ਕਹਿੰਦੇ ਸੀ ਤੁਹਾਡਾ ਅਗਲਾ ਆਪਣਾ ਤੁਹਾਡਾ ਜਿਹੜਾ ਆਪਣਾ ਅਗਲਾ ਐਪੀਸੋਡ ਜਿਹੜਾ ਸ਼ੂਟ ਹੋਏਗਾ ਨਾ, ਉਹਦਾ ਤਾਂ ਬੇਟਾ ਤੁਹਾਨੂੰ ਫਾਰਮ ਭਰਨਾ ਪੈਣਾ।
ਹਾਂਜੀ। ਅੱਛਾ, ਪੇਮੈਂਟ ਮੰਗਦੇ ਸੀ? ਹੂੰ।
ਤੇ ਅਸੀਂ ਕਿਹਾ ਸਰ ਫਾਰਮ ਫਾਰਮ ਚੰਡੀਗੜ੍ਹੋਂ ਆ, ਆਪਾਂ ਚੰਡੀਗੜ੍ਹ ਤਾਂ ਆਏ ਸੀ ਉਦੋਂ। ਮੈਂ ਕਿਹਾ ਆਪਾਂ ਇੰਨੀ ਪੇ ਨਹੀਂ ਕਰ ਸਕਦੇ ਜਿੰਨੇ ਤੁਸੀਂ ਕਹਿੰਦੇ ਪਏ ਦਸ ਹਜ਼ਾਰ ਰੁਪਇਆ।
ਹੂੰ। ਹੂੰ।
ਤੇ ਫਿਰ ਮੈਨੂੰ ਸਾਰੇ ਕਹਿੰਦੇ ਸੀ ਤੁਹਾਡੀ ਪੇ ਹੋਣੀ ਆ ਫੇਰ ਹੀ ਤੁਹਾਡਾ ਹੈ ਨਹੀਂ ਸੀ ਜੀ।
ਉਸ ਟਾਈਮ ਇੰਨੇ ਪੈਸੇ ਹੈ ਨਹੀਂ ਸੀਗੇ ਕਿ ਤੁਸੀਂ ਭਰ ਸਕੋ।
ਹਾਂਜੀ, ਉਹ ਤਾਂ ਖਰਚਾ ਆਪਣੇ ਕੋਲ ਬੜੀ ਮੁਸ਼ਕਲ ਨਿਕਲਿਆ ਸੀ ਤੇ ਖਰਚੇ ਜੋਗੇ ਤੇ ਪੈਸੇ ਰੱਖੇ ਸੀ।
ਹੂੰ।
ਤੇ ਉਹਨਾਂ ਨੇ ਸਟੂਡੀਓ ਵਿੱਚ ਫਿਰ ਸਟੂਡੀਓ ਬੁਲਾ ਲੈਂਦੇ ਸੀ ਸਾਨੂੰ, ਫਿਰ ਦੋ ਕੁ ਐਪੀਸੋਡ ਰਿਕਾਰਡ ਕੀਤੇ ਤੇ ਕਈ ਰਿਕਾਰਡ ਕਰਕੇ ਉਹਨਾਂ ਨੇ ਟੀ ਵੀ 'ਤੇ ਦਿਖਾਏ ਨਹੀਂ ਜੀ।
ਟਾਈਮ ਵੇਸਟ ਕਰਤਾ।
ਹਾਂਜੀ, ਸਾਡੇ ਅਸੀਂ ਜਦੋਂ ਸਾਡੇ ਫਾਈਨਲ ਵਿੱਚ ਆਪਾਂ ਪਹੁੰਚੇ ਸਾਰੇ ਆਰਟਿਸਟ, ਉਹਨਾਂ ਸਾਰਿਆਂ ਨੂੰ ਵਾਪਸ ਭੇਜਤਾ ਘਰਦਿਆਂ ਨੂੰ, ਸਾਰਿਆਂ ਨੂੰ ਘਰ।
ਹੂੰ। ਅੱਛਾ, ਜਿਹੜਾ ਪੈਸੇ ਦਊਗਾ ਉਹ ਅੱਗੇ ਜਾਊਗਾ।
ਹਾਂਜੀ, ਕੁਛ ਜੱਜ ਵੀ ਇੱਦਾਂ ਦੇ ਸੀ ਜਿਹਨਾਂ ਨਾਮ ਹੀ ਨਹੀਂ ਲੈਣਾ ਚਾਹੁੰਦਾ ਹੁਣ ਇਸ ਟਾਈਮ ਕਾਫੀ।
ਓਕੇ। ਉਹ ਵੈਸੇ ਵੀ ਨਾ ਉਹਨਾਂ ਨੂੰ ਕਿਹਾ ਜਾਂਦਾ ਨਾ ਪਿੱਛੋਂ ਕਿ ਤੁਸੀਂ ਇੱਦਾਂ ਚੀਜ਼ ਕਰਨੀ ਆ, ਪਿੱਛੋਂ ਹੀ ਉਹਨਾਂ ਨੂੰ ਹੁੰਦੇ ਆ ਇੱਦਾਂ ਦੇ।
ਹਾਂਜੀ ਮੈਡਮ, ਜਦੋਂ ਮੈਂ ਪੀਟੀਸੀ ਚੈਨਲ ਪੰਜਾਬੀ ਤੇ ਗਿਆ ਨਾ ਜਦੋਂ, ਉਦੋਂ ਉਪਾਸਨਾ ਸਿੰਘ ਤੇ ਚੰਦਨ ਪ੍ਰਭਾਕਰ ਦੀ ਆਪਸ 'ਚ ਬਹਿਸ ਹੋ ਗਈ ਸੀ, ਤੁਸੀਂ ਇਹਨੂੰ ਕਿਉਂ ਕੱਢ ਰਹੇ ਹੋ, ਇਹ ਤਾਂ ਮੁੰਡਾ ਵਧੀਆ ਆਰਟਿਸਟ ਹੈ, ਅਸੀਂ ਅੰਮ੍ਰਿਤਸਰੋਂ ਲੈ ਕੇ ਆਏ ਹਾਂ ਉਹਨੂੰ ਸਿਲੈਕਟ ਕਰਕੇ।
ਹੂੰ। ਕਿਉਂਕਿ ਉਹਨਾਂ ਨੂੰ ਪਿੱਛੋਂ ਹੀ ਆਏ ਹੁੰਦੇ ਨਾ ਇਹ ਕਿ ਮਤਲਬ ਤੁਸੀਂ ਪੈਸੇ ਲੈਣੇ ਆ, ਹੁਣ ਉਹ ਕੁਝ ਕਰ ਨਹੀਂ ਸਕਦੇ, ਉਹ ਤਾਂ ਆਪ ਖੁਦ ਪੈਸੇ ਲੈ ਕੇ ਉੱਥੇ ਬੈਠੇ ਹੁੰਦੇ ਜੱਜ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਮੈਂ ਸੱਚੀ ਰਿਐਲਿਟੀ ਦੱਸਦੀ ਆ, ਮੈਂ ਬਹੁਤ ਸਾਰੇ ਸ਼ੋਅ ਕੀਤੇ ਐਜ਼ ਏ ਜੱਜ।
ਹਾਂਜੀ ਹਾਂਜੀ
ਆਪਾਂ ਵੀ ਪੇਮੈਂਟ ਲੈ ਕੇ ਬੈਠਦੇ ਹੁੰਦੇ ਹਾਂ ਕਿ ਹੁਣ ਜਿੱਦਾਂ ਹੁਣ ਅਸੀਂ ਦੇਖਿਆ ਸਾਡੇ ਸਾਹਮਣੇ ਪਾਰਸ਼ੈਲਿਟੀਜ਼ ਹੋਈਆਂ ਵਾ, ਜਿਹੜਾ ਬੱਚੇ 'ਚ ਟੈਲੈਂਟ ਹੁੰਦਾ ਸੀ ਨਾ, ਉਹਨਾਂ ਨੂੰ ਅੱਗੇ ਨਹੀਂ ਜਾਣ ਦਿੰਦੇ ਸੀ, ਜਿਹਦੇ 'ਚ ਟੈਲੈਂਟ ਹੀ ਨਹੀਂ ਹੈਗਾ, ਪੈਸੇ ਲੈ ਕੇ ਪਿੱਛੋਂ ਉਹਨਾਂ ਨੂੰ ਅੱਗੇ ਕਰ ਦਿੰਦੇ ਸੀ।
ਹਾਂਜੀ ਹਾਂਜੀ ਹੂੰ
ਮੈਂ ਬਹੁਤ ਦੇਖੇ ਸਾਡੇ ਦੇ ਵਿੱਚ ਜਿਹੜੇ ਨਾਲ ਜਿਹੜੇ ਜੱਜ ਹੁੰਦੇ ਸੀ, ਫੇਮਸ ਹਸਤੀਆਂ, ਹੁਣ ਮੈਂ ਚਲੋ ਨਾਮ ਕੀ ਲੈਣਾ ਉਹਨਾਂ ਦਾ, ਉਹਨਾਂ ਨਾਲ ਲੜਾਈ ਹੋ ਜਾਂਦੀ ਸੀ ਸਾਡੀ ਆਪਸ 'ਚ ਕਿ ਤੁਸੀਂ ਉਸ ਬੱਚੇ ਨੂੰ, ਜਿੱਦਾਂ ਤੁਸੀਂ ਕਹਿ ਰਹੇ ਨਾ, ਇਹੀ ਸੇਮ ਚੀਜ਼ ਸੇਮ ਹੋ ਚੁੱਕੀ ਆ।
ਹਾਂਜੀ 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 ਹਾਂਜੀ
ਸੋ ਮੈਂ ਇਸ ਚੀਜ਼ ਦੇ ਵਿੱਚ ਐਗਰੀ ਹਾਂ ਕਿ ਹਾਂ, ਹੁੰਦਾ ਇਹ ਚੀਜ਼।
ਹਾਂਜੀ ਹੂੰ ਮੈਡਮ ਤੁਸੀਂ YouTube 'ਤੇ ਦੇਖਿਓ ਪੀਟੀਸੀ ਚੈਨਲ ਪੰਜਾਬੀ ਦਾ ਪ੍ਰੋਗਰਾਮ ਸਾਰਾ ਪਿਆ ਉੱਤੇ, ਉਹਦੇ ਵਿੱਚ ਮੈਂ ਕਿਤੇ ਵੀ ਗਲਤੀ ਨਹੀਂ ਕੀਤੀ, ਕੋਈ ਗੱਲ ਨਹੀਂ ਬਾਤ ਹੋਈ।
ਹੂੰ। ਨਹੀਂ, ਉਹ ਤੁਹਾਨੂੰ ਦੱਸਿਆ ਨਾ, ਅਸੀਂ ਜਿਹੜੇ ਬੱਚੇ ਨਿਕਾਲੇ ਸੀ ਨਾ ਕਿ ਫਰਸਟ ਇਹ ਆਉਣਾ ਚਾਹੀਦਾ, ਸੈਕਿੰਡ ਇਹ ਆਉਣਾ ਚਾਹੀਦਾ, ਉਹਨਾਂ ਨੇ ਕੀ ਕੀਤਾ, ਪਿੱਛੋਂ ਪੈਸੇ ਲੈ ਲਏ ਸੀ ਬੱਚਿਆਂ ਦੇ ਪੇਰੈਂਟਸ ਤੋਂ।
ਹਾਂਜੀ ਹਾਂਜੀ ਹਾਂਜੀ
ਤਾਂ ਫਿਰ ਉਹ ਸਾਨੂੰ ਪਤਾ ਲੱਗਾ ਸੀ, ਅਸੀਂ ਵੀ ਉਸ ਚੀਜ਼ ਦੇ ਵਿੱਚ ਲੜੇ ਸੀ ਥੋੜ੍ਹਾ ਜਿਹਾ, ਪਰ ਉਹ ਮੰਨੀ ਨਹੀਂ ਗਈ, ਕਹਿੰਦੇ ਉਹਨਾਂ ਨੇ ਪੈਸੇ ਪੇ ਕੀਤੇ ਹੋਏ ਆ।
ਹਾਂਜੀ ਹਾਂਜੀ
ਉੱਥੇ ਫਿਰ ਪੈਸੇ ਚੱਲ ਜਾਂਦੇ ਆ।
ਇੱਦਾਂ ਹੀ ਹੈ ਜੀ ਸਾਡੇ ਵੀ।
ਅੱਛਾ, ਉਸਤਾਦ ਕਿਹਨੂੰ ਮੰਨਿਆ ਤੁਸੀਂ?
ਮੇਰੇ ਉਸਤਾਦ ਵੈਸੇ ਤਾਂ ਮੈਂ ਭਗਵੰਤ ਮਾਨ ਜੀ ਅਤੇ ਜਸਵਿੰਦਰ ਭੱਲਾ ਜੀ ਅਤੇ ਐਂਡ ਗੁਰਪ੍ਰੀਤ ਘੁੱਗੀ ਜੀ।
ਓਕੇ। ਉਹਨਾਂ ਨੂੰ ਤੁਸੀਂ ਬਹੁਤ ਮੰਨਦੇ ਆ ਨਾ?
ਹਾਂਜੀ, ਗੁਰਪ੍ਰੀਤ ਘੁੱਗੀ।
ਉਹਨਾਂ ਨੂੰ ਮਿਲੇ ਕਦੀ?
ਮੈਂ ਅੰਮ੍ਰਿਤਸਰ ਐਕਚੁਅਲੀ ਨਾ ਰੈਲੀ ਸੀ ਆਮ ਆਦਮੀ ਪਾਰਟੀ ਦੀ, ਉਦੋਂ ਮੈਨੂੰ ਸਟੇਜ ਕਵਰਿੰਗ ਕਰਨ ਵਾਸਤੇ ਕਿਹਾ ਸੀ।
ਹੂੰ।
ਮੈਂ ਸਟੇਜ 'ਤੇ ਕਵਰ ਕੀਤਾ ਸਾਰਾ ਹੀ, ਜੋ ਵੀ ਜਿੰਨਾ ਚਿਰ ਗੁਰਪ੍ਰੀਤ ਘੁੱਗੀ ਜੀ ਨਹੀਂ ਆਉਂਦੇ ਉਹਨਾਂ ਤੱਕ ਮੈਂ ਬੱਚਿਆਂ ਨੂੰ ਸਾਰਿਆਂ ਨੇ ਇੰਟਰਟੇਨਮੈਂਟ ਕੀਤਾ, ਐਕਟਰਾਂ ਦੀ ਆਵਾਜ਼ਾਂ ਕੱਢ ਕੇ, ਗੁਰਪ੍ਰੀਤ ਘੁੱਗੀ ਆਵਾਜ਼ ਕੱਢ ਕੇ।
ਹੂੰ।
ਉਦੋਂ ਮੇਰੀ ਤਾਜ਼ਾ ਉਦੋਂ ਉਦੋਂ ਮੈਂ ਤਾਜ਼ਾ ਤਾਜ਼ਾ ਆਵਾਜ਼ ਕੱਢੀ ਸੀ ਗੁਰਪ੍ਰੀਤ ਘੁੱਗੀ ਦੀ।
ਹੂੰ, ਚਲੋ ਸਾਨੂੰ ਵੀ ਸੁਣਾਓ ਫਿਰ ਗੁਰਪ੍ਰੀਤ ਘੁੱਗੀ ਜੀ ਦੀ ਆਵਾਜ਼।
ਉਹ ਮੇਰੀ ਵੇਖ ਕੇ ਮੈਨੂੰ ਕਹਿੰਦਾ ਵਾਹ ਜੀ ਵਾਹ, ਕਮਾਲ ਹੀ ਹੋ ਗਈ ਹੈ।
ਏਦਾਂ ਹੀ ਬੋਲਦੇ ਆ?
ਹੈਂ, ਉਹ ਇੱਦਾਂ ਬੋਲੇ, ਕਹਿੰਦੇ ਵਾਹ ਜੀ ਵਾਹ, ਕਮਾਲ ਹੀ ਹੋ ਗਈ, ਤੁਸੀਂ ਤਾਂ ਮੇਰੀ ਹੂਬਹੂ ਆਵਾਜ਼ ਕੱਢਦੇ ਹੋ। ਮੈਂ ਸਰ ਜੀ ਪਹਿਲਾਂ ਪੈਰੀ ਮੱਥਾ ਟੇਕਦੇ ਜੀ। ਮੈਂ ਕਿਹਾ ਉਸਤਾਦ ਜੀ ਮੈਂ ਤੁਹਾਡਾ ਬਹੁਤ ਵੱਡਾ ਫੈਨ ਹਾਂ ਜੀ। ਉਹਨੇ ਮੇਰੇ ਫੋਟੋ ਵੀ ਕਰਾਈ, ਮੈਨੂੰ ਆਸ਼ੀਰਵਾਦ ਵੀ ਦਿੱਤਾ ਫਿਰ ਉਦੋਂ।
ਅੱਛਾ।
ਹਾਂ, ਤੇ ਉਹ ਮੈਂ ਗੁਰਪ੍ਰੀਤ ਘੁੱਗੀ ਸਾਹਿਬ ਦੀ ਆਵਾਜ਼ ਸੁਣਾ ਦੀ।
ਵਾਹ ਜੀ ਵਾਹ, ਕਮਾਲ ਹੀ ਹੋ ਗਈ ਵੈ। ਸਤਿ ਸ੍ਰੀ ਅਕਾਲ ਹੈ। ਸੋ ਮੈਂ ਗੁਰਪ੍ਰੀਤ ਘੁੱਗੀ, ਕਮਾਲ ਹੀ ਹੋ ਗਈ ਵੈ। ਮੇਰੇ ਨਾਲ Nancy Nancy Arora ji, thank you very much, ਸਾਡੇ ਅੱਜ ਇੰਟਰਵਿਊ ਕਰ ਰਹੇ ਨੇ। ਮੈਂ ਬਹੁਤ ਬਹੁਤ thank you very much ਕਰਦਾ। ਓਕੇ, ਕਮਾਲ ਹੀ ਹੋ ਗਈ ਵੈ, ਮੇਰਾ ਮੂੰਹ ਕੀ ਵੇਖਣ ਦੀ। ਹਾਂ, ਤਾੜੀ ਵੀ ਜਾਓ ਯਾਰ।
ਤੇ ਸੁਨੀਲ ਸ਼ੈਟੀ ਜੀ ਦੀ ਆਵਾਜ਼ ਥੋੜੀ ਸੁਣਾਓਗੇ?
तो तो अपना बहुत प्यार करता ना, इसलिए तो का हर किसी की आवाज अपना की आवाज लगती है।
ਸ਼ਾਹਰੁਖ ਖਾਨ ਜੀ ਦੀ ਤਾਂ ਆਪਾਂ ਸੁਣ ਚੁੱਕੇ ਹਾਂ, ਸ਼ਕਤੀ ਕਪੂਰ ਜੀ ਦੀ?
आओ अबे टिंक चक्का टिंक चक्का, कहाँ तुम ललिता, मैं तुमसे बहुत प्यार करता हूँ। आ बर्डमैन, जिंदगी का असली मजा तो खट्टे में यार।
ਗੁਲਸ਼ਨ ਗਰੋਵਰ, ਅਮਰੀਸ਼ ਪੁਰੀ,
ओ my God, <laughs> Saxena साहब, मैं मुकेम्बो खुश हुआ हूँ। <laughs> अरे भैया देवी और सज्जनों, ऐसी बात नहीं है, हमारे साथ नैन्सी अरोड़ा जी बैठी हैं।
ਅਮਿਤਾਭ ਬੱਚਨ,
Thank you very much.
Dharmendra,
मैं कसम, मुझे कसम है, आज मैं यहीं पर ही सबका अपने बारे में बताऊंगा।
ਸ਼ਤਰੂਘਨ ਸਿਨਹਾ ਜੀ,
अरे जले को राख कहते हैं, भजे को खाक कहते हैं। आहा खामोश।
ਜੋਨੀ ਲਿਵਰ,
अनारकली का पूरे पापा, आइसक्रीम खाना बहुत जरूरी है पापा। अपा चपा पापा।
ਅਕਸ਼ੇ ਕੁਮਾਰ,
खूब जमेगा रंग, जमिल बैठेंगे तीन चार, आप मैं और मेरे रसपरी का पौआ।
Saif Ali Khan,
Wow wow, this is amazing. Yeah, wow Nancy, wow.
Nana Patekar,
अच्छा है, अरे आगे मेरी मौत का तमाशा देख रहे हैं, ये देख हिंदू खून देख, मुसलमान का खून देख। अच्छा है।
Sanjay Dutt,
ए सर्किट, ये बोला ना तेरे को, ए माँ तुम जानती नहीं ये तेरा बेटा क्या कर रहा है।
Krishna Mukherjee,
मेरे को
Guggu Gill,
ਓਏ ਭੈਣ ਦਿਆ ਵੀਰਿਆ, ਜਦ ਮੈਂ ਤੈਨੂੰ ਕਹਤਾ ਸੋ ਕਹਤਾ।
Yograj,
ਆ ਮੈਨੂੰ ਲੱਗਦਾ ਬੁੱਢੜੀ ਦਾ ਦਿਮਾਗ ਖਰਾਬ ਹੋ ਗਿਆ ਈ।
Mel Mittal,
ਓਏ ਹੋਏ ਬਈ, ਗੱਲਾਂ ਕਾਹਦੀਆਂ ਬਈ, ਮੈਂ ਹੈਗਾ ਨਾ ਮਾਰਿਆ ਕੁੱਕੜ ਤੇ ਤੋਤੇ, ਮਗਰ ਸੋਹਣੇ ਮਲਾਈ ਤੇ ਡੁੰਨਿਓ ਐ ਲੱਭੜੇ ਫਿਰਦੇ ਆ, ਬੜੇ ਸੋਹਣੇ ਲੱਗਦੇ ਆ।
Potu Shah,
ਉਹ ਭਈਆ, ਮੈਂ ਸਮਝਾਉਣਾ, ਇਹ ਬੀਬੀ ਮੈਨੂੰ ਸਮਝ ਲੱਗਦੀ ਹੈ, ਭਈਏ ਜਿੰਨੇ ਵੀ ਇਹ ਸਾਰੇ ਕੁੱਟਣ ਵਾਲੇ ਹੋਏ ਆ। ਉਹ ਭਈਆ, ਤੈਨੂੰ ਸਮਝਾਉਣਾ, ਮੈਂ ਨੌਕਰੀ ਪੁਲਿਸ ਕੰਮ ਭੁੱਖਾ ਹੀ ਹੋਇਆ।
Sunny Deol,
ये ढाई किलो बात है, हॉल में उठता नहीं, उठ जाता है। काजल, मैं तुमसे बहुत प्यार करता हूँ।
Kapil Sharma,
ਮੈਂ ਥੱਪੜ ਮਾਰਨਾ ਤੇਰੀ, ਤੂੰ ਸਮਝਦੀ ਗੱਲ ਨੂੰ ਯਾਰ, ਕਮਾਲ ਹੋ ਗਈ ਵੇ।
Sudesh Lehri.
ਇਹ ਦੇਖੋ ਹਿਸਾਬ ਨਾਲ ਮੈਂ ਮੇਰੇ ਸਾਡੇ ਦੋ ਜਵਾਈ ਹੈਗੇ ਨੇ, ਇੱਕ ਸਾਡੇ ਛੋਟੀ ਕੁੜੀ ਦੇ ਵਿਆਹ, ਇੱਕ ਵੱਡੀ ਕੁੜੀ ਦੇ ਵਿਆਹ। ਮੈਂ ਜਦੋਂ ਵੀ ਗੱਲ ਕਰਦਾ ਪੁੱਠੇ ਹੀ ਗੱਲ ਕਰਦਾ ਹੈਗਾ। ਮੈਂ ਹਿਸਾਬ ਲਾਇਆ, ਮੈਂ ਥੱਪੜ ਮਾਰਨਾ ਤੇਰੇ।
ਅੱਛਾ, ਅਸੀਂ ਬਹੁਤ ਸਾਰੀਆਂ ਆਵਾਜ਼ਾਂ ਤਾਂ ਤੁਹਾਡੀਆਂ ਇੰਜੋਏ ਕਰ ਲਈਆਂ, ਸੋ ਹੁਣ ਅਸੀਂ ਕੁੜੀਆਂ ਦੀਆਂ ਆਵਾਜ਼ਾਂ ਇੰਜੋਏ ਕਰਨਾ ਚਾਹੁੰਦੇ ਹਾਂ।
ਹਾਂਜੀ।
ਸੋ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਜੋ ਬਹੁਤ ਫੇਮਸ ਹੈ, ਮਿਸ ਪੂਜਾ ਜੀ।
ਨਾਲੇ ਰਾਹ ਤੇਰੀ ਤਸਵੀਰ ਚੁੰਮਦੀ ਵੇ,
ਨਾਲੇ ਰਾਹ ਤੇਰੀ ਤਸਵੀਰ ਚੁੰਮਦੀ, ਨਾਲੇ ਪੇਪਰਾਂ ਦੀ ਕਰਾਂ ਤਿਆਰੀ। ਲੁਧਿਆਣੇ ਕਾਲਜ ਚ ਮੈਂ ਪੜ੍ਹਦੀ ਵੇ ਤੈਨੂੰ ਸੋਹਣਿਆ ਮਿਲਣ ਦੀ ਮਾਰੀ।
ਅੱਛਾ, ਇੱਕ ਨਾ ਮੈਂ ਤੁਹਾਡੀ ਗੱਲ ਸੁਣੀ ਸੀ ਕਿਸੇ ਮੇਲੇ ਦਾ, ਤੁਸੀਂ ਸ਼ੋਅ ਮਤਲਬ ਦੇਖਿਆ ਸੀ ਤੁਹਾਡਾ ਲਾਈਵ ਟੈਲੀਕਾਸਟ 'ਚ, ਉਹਦੇ 'ਚ ਨਾ ਇੱਕ ਲਵਲੀ ਨਿਰਮਾਣ ਸਿੰਗਰ ਸੀਗੇ, ਉਹਨਾਂ ਦੇ ਨਾਲ ਇੱਕ ਪ੍ਰਵੀਨ ਭਾਟਾ ਜੀ, ਉਹਨਾਂ ਦੀ ਜਿਹੜੀ ਗੱਲਬਾਤ ਹੋਈ ਸੀ, ਉਹਨਾਂ ਨੇ ਜਿਹੜੀ ਸਿੰਗਿੰਗ ਕੀਤੀ ਸੀ, ਉਹ ਥੋੜ੍ਹੀ ਜਿਹੀ ਦੇਖਣਾ ਚਾਹੁੰਦੇ ਹਾਂ ਅਸੀਂ।
ਪਹਿਲਾਂ ਲਵਲੀ ਨਿਰਮਾਣ ਗਾਣਾ ਕਿੱਦਾਂ ਬੋਲਦਾ? ਉਹ ਠੰਡ ਵਿੱਚ ਬੈਠੇ ਅੱਧੀ ਰਾਤ ਲੰਘ ਗਈ, ਉਹ ਠੰਡ ਵਿੱਚ ਬੈਠੇ ਅੱਧੀ ਰਾਤ ਲੰਘ ਗਈ। ਉਹ ਅੱਗੋਂ ਮੈਡਮ ਕਿੱਦਾਂ ਬੋਲਦੀ?
ਰੱਖ ਥੋੜਾ ਹੌਸਲਾ, ਜ਼ਰੂਰ ਆਉਂਗੀ ਮੈਂ, ਜ਼ਰੂਰ ਆਉਂਗੀ।
ਬਹੁਤ ਵਧੀਆ, ਬਹੁਤ ਵਧੀਆ। ਇਹ ਤਾਂ ਨਾਰਮਲ ਗੱਲਾਂ ਹੋ ਗਈਆਂ ਨਾ ਕਿ ਆਪਾਂ ਆਰਟਿਸਟਾਂ ਦੀਆਂ ਆਵਾਜ਼ਾਂ ਸੁਣੀਆਂ, ਬਹੁਤ ਇੱਕ ਟੈਲੈਂਟ ਹੈ, ਬਹੁਤ ਵੱਡੀ ਗੱਲ ਹੈ ਕਿ ਸਾਡੇ ਵਰਗਾ ਆਮ ਇਨਸਾਨ ਨਹੀਂ ਕਰ ਸਕਦਾ।
Thank you. ਹਾਂਜੀ ਹਾਂਜੀ,
ਸੋ ਬਹੁਤ ਵਧੀਆ ਗੋਡ ਗਿਫਟ ਤੁਹਾਨੂੰ ਟੈਲੈਂਟ ਮਿਲਿਆ ਹੋਇਆ ਤੇ ਇਹਨਾਂ ਨੂੰ ਤੁਸੀਂ ਸਾਡੇ ਅੱਗੇ ਵਧੋ, ਅਸੀਂ ਇਹੀ ਪ੍ਰੇਅਰ ਕਰਦੇ ਹਾਂ ਗੋਡ ਅੱਗੇ ਕਿ ਤੁਸੀਂ ਅੱਗੇ ਵਧੋ ਤੇ ਸਾਨੂੰ ਐਂਟਰਟੇਨਮੈਂਟ ਕਰੋ ਤੇ ਅਸੀਂ ਤੁਹਾਨੂੰ ਵੱਡੇ ਚੈਨਲ ਤੇ ਵੱਡੇ ਕਿਸੇ ਸ਼ੋਅ ਦੇ ਵਿੱਚ, ਰਿਐਲਿਟੀ ਸ਼ੋਅ 'ਚ ਦੇਖੀਏ ਜਾਂ ਵੱਡੀ ਫਿਲਮ 'ਚ ਦੇਖੀਏ, ਅਸੀਂ ਇਹੀ ਤੁਹਾਡੇ ਲਈ ਦੁਆ ਕਰਦੇ ਹਾਂ।
thank you, thank you. ਠੀਕ ਹੈ, thank you, thank you ਜੀ। ਚਲੋ ਜੀ, thank you very much.
ਸੋ ਕੁੜੀ ਦੀ ਆਵਾਜ਼ ਵੀ ਮੈਂ ਸੁਣਿਆ ਤੁਸੀਂ ਕੱਢ ਲੈਂਦੇ ਹੋ।
ਕੁੜੀ ਦੀ ਮੈਡਮ ਜਿੱਦਾਂ ਐਕਚੁਅਲੀ ਕੋਈ ਕਹਿੰਦਾ ਕਾਲਿੰਗ।
ਸਿੰਪਲ ਦੇਖਿਆ ਸੀ ਮੈਂ ਤੁਹਾਨੂੰ ਆਵਾਜ਼ਾਂ ਕੱਢਦੇ ਸੀ, ਤੂੰ ਸੁਣੀਏ ਇੱਦਾਂ ਕੁਝ ਕਰਦੇ ਸੀ, ਆਵਾਜ਼ਾਂ ਕਰਦੇ ਸੀ।
ਹੂੰ ਹਾਂਜੀ ਹਾਂਜੀ। ਅੱਜ ਮੰਨ ਲਓ ਇੱਕ ਕੁੜੀ ਕਿਸੇ ਨੂੰ ਫੋਨ ਕਰਦੀ, ਕਿਸ ਤਰ੍ਹਾਂ ਗੱਲਬਾਤ ਕਰਦੀ ਆ?
Hi hi Rahul, how are you? Fine. मैं तुम्हारा वेट कर रही हूँ, तुम कहाँ पर हो? I love you too, thank you.
ਤੇ ਤੁਸੀਂ ਇੱਦਾਂ ਕਦੀ ਟਰਾਈ ਨਹੀਂ ਕੀਤਾ ਜਿੱਦਾਂ ਤੁਸੀਂ ਕਹਿੰਦੇ ਕਿ ਮਤਲਬ ਕੁੜੀਆਂ 'ਚ ਤਾਂ ਤੁਸੀਂ ਕਦੀ ਦਿਲਚਸਪੀ ਰੱਖੀ ਨਹੀਂ ਹੈਗੀ ਇਸ ਚੀਜ਼ ਦੇ ਵਿੱਚ ਕਿ ਮੈਂ ਕਦੀ ਉਸ ਕੰਮ 'ਚ ਨਹੀਂ ਗਿਆ, ਤੇ ਉਹ ਤੋਂ ਬਾਅਦ ਜਿੱਦਾਂ ਅਸੀਂ ਗੱਲ ਕਰਦੇ ਹਾਂ ਕਿ ਕਦੀ ਕਿਸੇ ਆਪਣੇ ਫਰੈਂਡ ਨੂੰ ਮਜ਼ਾਕ ਕੀਤਾ ਹੋਵੇ ਇੱਦਾਂ ਜਿੱਦਾਂ ਤੁਸੀਂ ਹੁਣੇ ਐਕਟ ਕਰਕੇ ਦਿਖਾਇਆ, ਆਪਣੇ ਕਿਸੇ ਫਰੈਂਡ ਨੂੰ ਫੋਨ ਕੀਤਾ ਹੋਵੇ ਦੀ ਕੁੜੀ ਦੀ ਆਵਾਜ਼ ਕੱਢ ਕੇ ਕਿ ਕੁੜੀ ਇੰਪ੍ਰੈਸ ਕਰਤਾ ਉਹਨੂੰ ਫਰੈਂਡ, ਉਹਨੇ ਸਮਝਿਆ ਸੱਚੀ ਕੁੜੀ ਦਾ ਫੋਨ ਆ ਗਿਆ ਤੇ ਉਹ ਪਟ ਗਿਆ ਹੋਵੇ, ਕੁਛ ਇੱਦਾਂ ਦਾ ਹੋਇਆ?
ਹਾਂਜੀ ਮੈਂ ਹਾਂਜੀ ਮੈਂ ਹਾਂਜੀ ਮੈਂ ਐਕਚੁਅਲੀ ਨਾ ਮੇਰੇ ਫਰੈਂਡ ਸਰਕਲ ਵਿੱਚ ਜਦੋਂ ਮੈਨੂੰ ਕਹਿੰਦੇ ਯਾਰ ਮੇਰੀ ਗਰਲਫਰੈਂਡ ਹੈ ਯਾਰ ਥੋੜ੍ਹੀ ਨਾਰਾਜ਼ ਹੋ ਗਈ ਆ, ਥੋੜ੍ਹਾ ਖੁਸ਼ ਕਰਦੇ ਯਾਰ ਉਹਨੂੰ, ਗੱਲਬਾਤ ਕਰ ਲਾ। ਫਿਰ ਉਹ ਕਈ ਵਾਰ ਫ- ਕਹਿੰਦਾ ਫੋਨ ਨਹੀਂ ਚੱਕਦੀ, ਇੱਦਾਂ ਦਾ ਗੱਲ ਕੋਈ ਸੌ ਗੱਲਾਂ ਹੁੰਦੀਆਂ, ਅਤੇ ਫਿਰ ਮੈਨੂੰ ਫੋਨ ਦੇ ਦਿੰਦੇ, ਫਿਰ ਮੈਂ ਗੱਲਬਾਤ ਕਰ ਲੈਂਦੀ ਹੁੰਦੀ ਹਾਂ। ਜਿੱਦਾਂ ਫਿਰ ਗੱਲਬਾਤ ਕਰ ਲਈਦੀ, ਮੈਂ ਕੁੜੀ ਦਾ ਅੱਗੋਂ ਨਾਂ ਬਦਲ ਕੇ ਬੋਲਦਾ ਨਾ ਗੱਲ, ਮੈਂ ਇੱਦਾਂ ਗੱਲ ਕਰਦਾ।
ਹੈਲੋ, ਹਾਏ ਮੈਂ ਪੰਮੀ ਬੋਲਦੀ ਆ, ਕੀ ਹਾਲ ਹੈ? ਠੀਕ ਆ? ਹਾਂ, ਕੀ ਕਰਦੀ ਤੂੰ? ਹਾਂ, ਮੁੰਡੇ ਨਾਲ ਕਾਹਨੂੰ ਨਾਰਾਜ਼ ਹੋਈ ਤੂੰ? ਬਹੁਤ ਸੋਹਣਾ ਮੁੰਡਾ ਹੈਗਾ, ਤੂੰ ਨਾਲ ਗੱਲ ਕਰ ਲਿਆ ਕਰ। ਪਾਗਲ ਜੀ, ਐਵੇਂ ਬੋਲਦੀ ਰਹਿੰਦੀ ਆ, ਸਟੂਪਿਡ। ਚੱਲ ਕੋਈ ਨਹੀਂ, ਇਹਨਾਂ ਗੱਲ ਕਰ, ਸੋਹਣਾ ਮੁੰਡਾ ਹੈਗਾ, thank you.
ਤੇ ਅੱਗੋਂ ਫਿਰ ਕੁੜੀ ਨੇ ਸ਼ੱਕ ਨਹੀਂ ਕੀਤਾ ਕਿ ਤੇਰੇ ਕੋਲ ਕੁੜੀ ਕਿਹੜੀ ਖੜੀ ਹੈ, ਹੈਂ? ਫਿਰ ਲੜਾਈ ਜ਼ਿਆਦਾ ਵਧੀ ਹੋਣੀ ਆ।
ਐਕਚੁਅਲੀ ਵੇ ਕਈ ਕੁੜੀਆਂ ਖੁਸ਼ ਹੋ ਜਾਂਦੀਆਂ, ਕਈ ਕਹਿੰਦੀਆਂ ਇਹ ਕੁੜੀ ਕੌਣ ਹੈ ਕਿ ਹੁਣ ਕਿਹਨੂੰ ਹੁਣ ਕਿਹਨੂੰ ਫਸਾ ਕੇ ਬਹਿ ਗਿਆ, ਇੱਦਾਂ ਫਿਰ ਕਹਿਣ ਲੱਗ ਪੈਂਦੇ ਆ।
ਅੱਛਾ, ਹਾਂ ਉਹੀ। ਫਿਰ ਇੱਦਾਂ ਕਦੀ ਲੜਾਈ ਨਹੀਂ ਹੋਈ ਮੁੰਡੇ ਦੀ ਕੁੜੀ ਨਾਲ?
ਨਹੀਂ ਵੈਸੇ ਐਕਚੁਅਲੀ ਲੜਾਈ ਤਾਂ ਕਦੀ ਹੋਈ ਨਹੀਂ, ਮੈਂ ਅਗਲੀ ਖੁਸ਼ ਹੋ ਜਾਂਦੀ ਆ, ਕਹਿੰਦੀ ਇਹ ਕੁੜੀ ਕੌਣ ਹੈ ਇੱਦਾਂ ਦਾ। ਫਿਰ ਕੁੜੀਆਂ ਫਿਰ ਖੁਸ਼ ਕਰਦੀ ਤਾਂ ਕਈ ਮੁੰਡੇ ਕਹਿਣ ਲੱਗ ਪੈਂਦੇ ਜੀ ਸਾਡੀ ਗਰਲਫਰੈਂਡ ਆ ਕੋਈ ਇੱਦਾਂ, ਇਹਨਾਂ ਨੂੰ ਕੋਈ ਐਕਟਰ ਊਕਟਰ ਦੀ ਆਵਾਜ਼ ਸੁਣਾ ਦੇ, ਫਿਰ ਉਹਨਾਂ ਐਕਟਰ ਦੀ ਆਵਾਜ਼ ਸੁਣਾ ਦੀ, ਫਿਰ ਖੁਸ਼ ਹੋ ਜਾਂਦੇ ਆ।
ਤੇ ਤੁਹਾਡੇ ਨਾਲ ਕਦੇ ਇੱਦਾਂ ਹੋਇਆ ਕਿ ਜਿੱਦਾਂ ਕੋਈ ਤੁਹਾਡੇ ਫਰੈਂਡ ਸਰਕਲ ਹਨੇਰਾ ਹੋਵੇ, ਲਾਈਟ ਗਈ ਹੋਵੇ, ਤੁਸੀਂ ਡਰਾਵਨੀ ਆਵਾਜ਼ ਕਰਕੇ ਡਰਾਇਆ ਹੋਵੇ ਉਹਨਾਂ ਨੂੰ?
ਆ ਫਗਵਾੜੇ ਦੇ ਵਿੱਚ ਵਰਿੰਦਰ ਪਾਰਕ ਦੇ ਕੋਲ ਆ, ਮੈਂ ਦੱਸਣ ਜਾ ਰਿਹਾ, ਬੱਤੀ ਜਦੋਂ ਜਾਂਦੀ, ਮੇਰੀ ਆਦਤ ਇਹ ਆ ਕਿ ਜਦੋਂ ਬੱਤੀ ਜਾਣੀ ਆ ਨਾ, ਮੈਂ ਚੜੇਲਾਂ ਦੀ ਆਵਾਜ਼ਾਂ ਕੱਢਦਾ। ਮੈਂ ਰਾਮਲੀਲਾ 'ਚ ਨਾ ਜਦੋਂ ਮੈਂ ਰੋਲ ਤਾਂ ਮੂਹਰੇ ਹੁੰਦਾ ਸੀ, ਕੋਈ ਤਾਰਕਾ ਦਾ ਰੋਲ ਆ ਗਿਆ ਜਾਂ ਕੋਈ ਰਾਵਣ ਦਰਬਾਰ ਤੇ ਰਾਵਣ ਦੀ ਐਂਟਰੀ ਹੋਣੀ, ਹਾਂ, ਉਦੋਂ ਮੈਨੂੰ ਮਾਈਕ ਦੇਣ ਦੇ ਪਿੱਛੋਂ ਕਹਿੰਦੇ ਜੀ ਤਾਰਕਾ ਦਾ ਸੀਨ ਹੈਗਾ, ਤੁਸੀਂ ਪਹਿਲਾਂ ਹੀ ਨਾ ਆਵਾਜ਼ ਕੱਢਣੀ ਆ।
ਤੁਹਾਡੀ ਆਵਾਜ਼ ਜਾਂਦੀ ਸੀ ਪਿੱਛੇ?
ਮੈਂ ਕਿਹਾ ਚਲੋ ਠੀਕ ਆ। ਮੈਨੂੰ ਮਾਈਕ ਦੇ ਕੇ ਪਿੱਛੇ ਪਰਦੇ ਪਿੱਛੇ ਕਰ ਦੇਣਾ। ਫਿਰ ਉਦੋਂ ਜੋ ਡਾਇਲੋਗ ਆਉਣਾ ਕਿ ਹਾਂ ਵੀ ਮਹਾਰਾਜਾ ਜੀ ਤਾਰਕਾ ਤਾਰਕਾ ਆ ਰਹੀ ਹੈ ਰਾਵਣ ਦਰਬਾਰ ਮੇ, ਉਹ ਫਿਰ ਮੈਂ ਬੋਲਦਾ ਹੁੰਦਾ ਸੀ ਉਦੋਂ।
ਅੱਛਾ।
ਹਾਂਜੀ,
ਤੇ ਜਿਹੜੇ ਤੁਸੀਂ ਗੱਲ ਕਰਨ ਲੱਗੇ ਸੀਗੇ ਕਿ ਆਪਣੇ ਫਰੈਂਡਸ ਨੂੰ ਡਰਾਉਂਦੇ ਹੋ, ਹਨੇਰਾ, ਲਾਈਟ ਚਲ ਜਾਂਦੀ ਆ, ਉਹ ਕੋਈ ਹਾਦਸਾ ਹੋਇਆ ਹੋਵੇ ਤੁਹਾਡੇ ਨਾਲ, ਇੱਦਾਂ ਦੀ ਕੋਈ ਗੱਲ ਵਾਪਰੀ ਹੋਵੇ?
ਉਹ ਇਸ ਤਰ੍ਹਾਂ ਕਿ ਮੈਂ ਇਦਾਂ ਦੱਸਣਾ, ਉਹ ਐਕਚੁਅਲੀ ਗੱਲ ਥੋੜੇ ਉੱਪਰ ਉੱਤੋਂ ਹੋ ਗਈ ਆ।
ਹਾਂਜੀ।
ਉਹ ਮੈਂ ਜਦੋਂ ਸਕੂਟਰੀ ਤੇ ਹੁੰਦਾ ਸੀ, ਐਕਟਿਵਾ ਤੇ, ਐਕਟਿਵਾ ਤੇ ਮੇਰਾ ਨਾਲ ਮੁੰਡਾ ਬੈਠਾ ਹੋਣਾ, ਮੈਨੂੰ ਕਹਿੰਦਾ ਚੱਲ ਚੜੇਲ ਦੀ ਆਵਾਜ਼ ਕੱਢ ਦੇ। ਉਦੋਂ ਮੈਂ ਫਿਰ ਲਾਈਟਾਂ ਬੰਦ ਕਰਕੇ ਮੂਹਰੇ ਦੋ ਭਈਏ ਜਾਂਦੇ ਪਏ ਸੀ, ਉਹਨਾਂ ਮੈਂ ਕੋਲ ਜਾ ਕੀਤਾ, ਉਹ ਭਈਏ ਵਿਚਾਰੇ ਡਰ ਗਏ, ਉਹ ਪਰੇ ਜਾ ਕੇ ਡਿੱਗੇ। ਹਾਂਜੀ, ਬੜੇ ਉਹ ਹਾਂ, ਉਹ ਡਰ ਗਏ, ਉਹ ਕਹਿੰਦੇ ਇਹ ਕੀ ਆ।
ਫਿਰ ਠੀਕ ਸੀਗੇ ਉੱਦਾਂ? ਕਈ ਵੇਲੇ ਇੱਦਾਂ ਦੀਆਂ ਚੀਜ਼ਾਂ ਸੁਣ ਕੇ, ਦੇਖ ਕੇ ਨਾ ਬੰਦੇ ਨੂੰ ਹਾਰਟ ਅਟੈਕ ਵੀ ਹੋ ਜਾਂਦਾ ਵਾ।
ਹਾਂਜੀ ਹਾਂਜੀ, ਮੇਰੇ ਐਕਚੁਅਲੀ ਕਈ ਮੇਰੇ ਘਰ ਦੇ ਵੀ ਕਹਿਣ ਲੱਗ ਪੈਂਦੇ, ਕਹਿੰਦੇ ਤੂੰ ਇੱਦਾਂ ਆਵਾਜ਼ਾਂ ਨਾ ਕੱਢਿਆ ਕਰ ਚੜੇਲਾਂ ਦੀਆਂ, ਲੋਕੀ ਡਰ ਜਾਂਦੇ ਆ।
ਇਹ ਤਾਂ ਸਾਡੀਆਂ ਬਹੁਤ ਫਨੀ ਫਨੀ ਗੱਲਾਂ ਹੋ ਗਈਆਂ। ਹੁਣ ਥੋੜ੍ਹਾ ਜਿਹਾ ਅਸੀਂ ਇਹਨੂੰ ਸਾਈਡ 'ਤੇ ਲੈ ਕੇ ਜਾਂਦੇ ਹਾਂ, ਥੋੜ੍ਹਾ ਇਮੋਸ਼ਨਸ 'ਚ ਲੈ ਕੇ ਜਾਂਦੇ ਹਾਂ। ਜਿੱਦਾਂ ਤੁਸੀਂ ਮੇਲੇ 'ਤੇ ਗਏ ਹੋਵੋ, ਕੁਛ ਇੱਦਾਂ ਦਾ ਹਾਦਸਾ ਹੋਇਆ ਹੋਵੇ, ਕਿਸੇ ਨੇ ਮਾੜਾ ਕੀਤਾ ਹੋਵੇ ਜਾਂ ਕੋਈ ਮਾੜਾ ਬੋਲ ਦਿੱਤਾ ਹੋਵੇ।
ਸਟੇਜ 'ਤੇ ਮੈਂ ਪ੍ਰੋਗਰਾਮ ਕਰਦਾ ਸੀ ਨਾ, ਉਦੋਂ ਇੱਕ ਵਾਰੀ ਦੀ ਗੱਲ ਹੈ, ਉਦੋਂ ਪ੍ਰੋਗਰਾਮ ਕਰਨ ਗਏ ਸੀ, ਉਦੋਂ ਨਾਲ ਮੇਰੇ ਕੋਸ ਐਕਟਰ ਸੀ, ਐਕਟਰ ਪ੍ਰੋਗਰਾਮ ਕੀਤਾ ਸਟੇਜ 'ਤੇ, ਅਤੇ ਕੋਈ ਗੱਲ ਹੋਈ ਹੋਣੀ, ਮੈਨੂੰ ਤਾਂ ਪਤਾ ਨਹੀਂ ਕੀ ਗੱਲ ਹੈ, ਉਹਨੇ ਬਸ ਮੇਰੇ ਤੋਂ ਥੋੜ੍ਹਾ ਜਿਹਾ ਬੇਰੁੱਖ ਜਿਹਾ ਹੋ ਗਿਆ, ਥੋੜ੍ਹਾ ਜਿਹਾ ਨਾਰਾਜ਼ ਜਿਹਾ ਹੋ ਗਿਆ, ਖਰੇ ਪੇਮੈਂਟ ਮੰਗ ਲਈ ਜਾਂ ਕਿੱਦਾਂ, ਤੇ ਕਹਿੰਦਾ ਤੂੰ ਪੇਮੈਂਟ ਜ਼ਿਆਦਾ ਮੰਗ ਲਈ।
ਹਾਂਜੀ। ਹੂੰ।
ਮੈਂ ਕਿਹਾ ਪੇਮੈਂਟ ਭਰਾਵਾ ਤੇਰੇ ਕੋਲ ਮੰਗੀ ਕਿਹੜੀ, ਅਸੀਂ ਤਾਂ ਜਿੰਨੀ ਲੈਂਦੇ ਉਨੀ ਹੀ ਲੈਣੀ ਆ।
ਹੂੰ।
ਅਤੇ ਬਸ ਉਹ ਇਸ ਕਰਕੇ ਥੋੜ੍ਹਾ ਨਾਰਾਜ਼ ਹੋ ਗਿਆ ਮੈਂ।
ਫਿਰ ਤੁਸੀਂ ਚਾਹੁੰਦੇ ਆ ਕਿ ਜੇ ਉਹ ਬੰਦਾ ਨਾਰਾਜ਼ ਆ ਤੇ ਤੁਸੀਂ ਉਹਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਆ ਕਿ ਹਾਂ ਵੀ ਉਹ ਨਾਰਾਜ਼ਗੀ ਦੂਰ ਕਰ ਲਵੇ?
ਚਲੋ ਭਰਾ ਤਾਂ ਭਰਾ ਹੀ ਹੁੰਦੇ ਆ, ਅਸੀਂ ਤਾਂ ਚਲੋ ਇਹ ਕਹਿੰਦੇ ਭਰਾਵਾਂ ਵਾਂਗੂ ਰੱਖੇ ਆ ਸਾਰਿਆਂ ਨੂੰ। ਚਲੋ ਭਰਾ ਜੇ ਕੋਈ ਗਲਤੀ ਗਲਤੀ ਹੋ ਗਈ ਮੇਰੇ ਕੋਲ, ਮੈਨੂੰ ਮਾਫੀ ਦੇ ਦਿਓ, ਪਰ ਇਹ ਕਿ ਚਲੋ ਪੈਸਿਆਂ ਨਾਲ ਨਹੀਂ ਮਿਲਣਾ, ਆਪਾਂ ਪਿਆਰ ਪਿਆਰ ਨਾਲ ਮਿਲਣਾ, ਪਿਆਰ ਨਾਲ ਰਵਾਂਗੇ ਆਪਾਂ। ਐਕਚੁਅਲੀ ਬੰਦੇ ਨਾਲ ਬੰਦੇ ਨਾਲ ਮਿਲਦਾ ਚੰਗਾ ਲੱਗਦਾ। ਸੋ ਮੈਂ ਇਹ ਕਹਿੰਦਾ ਕਿ ਚਲੋ ਜੇ ਕੋਈ ਗਿਲਾ ਸ਼ਿਕਵਾ ਸੋ ਦੂਰ ਕੀਤਾ ਜਾਵੇ।
ਬਹੁਤ ਵਧੀਆ। ਅਸੀਂ ਵੀ ਤੁਹਾਡੇ ਵੱਲੋਂ ਕਹਿ ਦਿੰਦੇ ਹਾਂ ਕਿ ਜੇ ਤੁਹਾਡੇ ਨਾਲ ਨਾਰਾਜ਼ ਤੁਸੀਂ ਹੋ, ਇਹਨਾਂ ਨਾਲ ਨਾਰਾਜ਼ ਹੈਗੇ ਵੀ ਆ, ਇਹ ਤੁਹਾਡੇ ਨਾਲ ਕੋਈ ਨਾਰਾਜ਼ ਨਹੀਂ ਹੈਗੇ। ਸੋ ਅੱਜ ਵੀ ਅਗਰ ਤੁਸੀਂ ਚਾਹੁੰਦੇ ਆ ਗਿਲੇ ਸ਼ਿਕਵੇ ਦੂਰ ਕਰਕੇ ਇੱਕ ਦੂਸਰੇ ਨੂੰ ਬੁਲਾਉਣਾ ਚਾਹੁੰਦੇ ਆ ਤਾਂ ਬੁਲਾ ਲਓ, ਕਿਉਂਕਿ ਲੜਾਈਆਂ ਝਗੜਿਆਂ 'ਚ ਕੁਛ ਨਹੀਂ ਰੱਖਿਆ ਹੋਇਆ, ਪਿਆਰ ਮੁਹੱਬਤ ਬਣਾਈ ਰੱਖੋ ਬਸ। ਜਿੱਦਾਂ ਤੁਸੀਂ ਬਹੁਤ ਸਾਰਾ ਐਂਟਰਟੇਨਮੈਂਟ ਕਰਦੇ ਆ, ਸਾਡਾ ਵੀ ਕੀਤਾ ਅੱਜ, ਇਹਦੀ ਤੁਹਾਡੀ ਫੈਮਿਲੀ ਦੇ ਵਿੱਚ ਵੀ ਕੋਈ ਐਕਸਾਈਟਮੈਂਟ ਦਿਖਾਉਂਦਾ ਹੋਵੇ ਕਦੀ ਕਦੇ, ਸਾਡਾ ਵੀ ਐਂਟਰਟੇਨਮੈਂਟ ਕਰੋ।
ਹਾਂਜੀ, ਮੇਰੀ ਫੈਮਿਲੀ ਵਿੱਚ ਜਦੋਂ ਥੋੜ੍ਹੇ ਦੂਰ ਦੇ, ਜਿੱਦਾਂ ਸਹੁਰੇ ਵਾਲੇ ਪਾਸੇ ਪੈਂਦੇ ਆ। ਮੇਰੇ ਸਾਲੀ ਸਾਹਿਬ ਆ ਤੇ ਉਹ ਥੋੜ੍ਹੇ ਆਵਾਜ਼ਾਂ ਸੁਣ ਕੇ ਬਹੁਤ ਖੁਸ਼ ਹੁੰਦੀ, ਜਿੱਦਾਂ ਕਹਿੰਦੀ ਮੈਨੂੰ ਕੋਈ ਅਮਰੀਸ਼ ਪੁਰੀ ਆਵਾਜ਼ ਸੁਣਾ ਦੇ, ਰਾਖੀ ਦੀ ਆਵਾਜ਼ ਸੁਣਾ ਦੇ।
ਅੱਛਾ।
ਫਿਰ ਉਹਨੂੰ ਮੈਂ ਸੁਣਾਉਣੀ ਪੈਂਦੀ ਰਾਖੀ ਆਵਾਜ਼ ਅਮਰੀਸ਼ ਪੁਰੀ ਦੀ। ਫਿਰ ਰਾਖੀ ਦੀ ਜਿੱਦਾਂ ਉਹ ਡਾਇਲਾਗ ਮੇਰੇ ਕੋਲ ਰਾਖੀ ਦੇ ਵੀ ਹੈਗੇ ਥੋੜ੍ਹੇ ਬਹੁਤੇ।
ਰਾਖੀ ਦੀ?
ਫਿਰ ਅਮਰੀਸ਼ ਦੁਰਜਨ ਮੇਰੇ ਕਰਨਾ ਆਏਂਗੇ, ਮੇਰੇ ਕਰਨਾ ਆਏਂਗੇ ਦੁਰਜਨ।
ਅੱਛਾ, ਸਾਨੂੰ ਵੀ ਸੁਣਾਓ ਫਿਰ ਰਾਖੀ ਦੇ। ਅੱਛਾ, ਕਰਨ ਅਰਜੁਨ ਦੇ ਵਿੱਚ ਜਦੋਂ ਕਹਿੰਦੀ ਹੁੰਦੀ ਹੈ ਕਿ ਮੇਰੇ ਕਰ- ਕਰਨ ਅਰਜੁਨ ਆਏਂਗੇ।
ਹਾਂਜੀ ਹਾਂਜੀ, ਉਹ ਫਿਰ ਮੈਂ ਰਾਖੀ ਦੀ ਇੱਦਾਂ ਆਵਾਜ਼ ਕਰਦਾ, ਫਿਰ ਉਸ ਤੋਂ ਬਾਅਦ ਅਮਰੀਸ਼ ਪੁਰੀ ਬੋਲਦਾ, ਅਮਰੀਸ਼ ਪੁਰੀ ਕਿੱਦਾਂ ਕਰਦਾ, ओए दुर्गा, तुम्हारे कर्ण अर्जुन अब नहीं आएंगे, मैंने उनको मार दिया है। हम्म। <laughs>
ਜਿੱਦਾਂ ਤੁਸੀਂ ਗੱਲ ਕੀਤੀ ਤੁਹਾਡੇ ਹਿੰਦੀ ਫੇਵਰੇਟ ਸੇ, ਮਤਲਬ ਫੇਵਰੇਟ ਐਕਟਰ, ਤੇ ਪੰਜਾਬੀ ਦੇ ਵਿੱਚ ਤੁਹਾਡੇ ਕੌਣ ਫੇਵਰੇਟ ਹੈ? ਕੋਈ ਸਿੰਗਰ ਹੋਣ ਤੁਹਾਡੇ ਫੇਵਰੇਟ?
ਮੇਰੇ ਸਤਿੰਦਰ ਸਰਤਾਜ ਤੇ ਗੁਰਦਾਸ ਮਾਨ ਜੀ ਆ।
ਅੱਛਾ, ਬਹੁਤ ਵਧੀਆ।
ਹਾਂਜੀ ਹਾਂਜੀ
ਔਰ ਹੈ ਵੀ ਉਹਨਾਂ ਦਾ ਨਾਮ ਵੀ ਬਹੁਤ ਹੈ।
ਹਾਂਜੀ ਹਾਂਜੀ, ਉਹ ਮੈਂ ਸ਼ੁਰੂ ਤੋਂ ਜਿੱਦਾਂ ਗਾਣੇ ਉਹਨਾਂ ਬਹੁਤ ਵਧੀਆ ਹੁੰਦੇ ਆ ਗਾਣੇ ਉਹਨਾਂ ਦੇ, Song very nice.
ਜਿੱਦਾਂ ਆਪਾਂ ਤੁਹਾਡੀਆਂ ਬਹੁਤ ਸਾਰੀਆਂ ਆਵਾਜ਼ਾਂ ਸੁਣੀਆਂ, ਬਹੁਤ ਐਂਟਰਟੇਨਮੈਂਟ ਹੋਇਆ, ਤੇ ਜਿੱਦਾਂ ਆਪਾਂ ਬੱਸ 'ਚ ਜਾਂਦੇ ਹਾਂ, ਕੋਈ ਇੱਦਾਂ ਦੀਆਂ ਵੀ ਆਵਾਜ਼ਾਂ ਤੁਸੀਂ ਕੱਢ ਲੈਂਦੇ ਆ, ਕੋਈ ਆਵਾਜ਼ਾਂ ਮਾਰਦਾ ਹੋਵੇ?
ਹਾਂਜੀ, ਮੈਂ ਐਕਚੁਅਲੀ ਮੈਡਮ ਦੱਸਣ ਜਾ ਰਿਹਾ, ਜਦੋਂ ਅੰਮ੍ਰਿਤਸਰੋਂ ਬੱਸ ਚੱਲਦੀ ਨਾ, ਜੋ ਕੰਡਕਟਰ ਜਦੋਂ ਬੱਸ ਚਾਲੂ ਹੁੰਦੀ ਆ, ਬੱਸ ਸਟਾਰਟ, ਬੱਸ ਜਦੋਂ ਅੰਮ੍ਰਿਤਸਰ ਚੰਡੀਗੜ੍ਹ ਜਾਣੀ ਹੋਵੇ ਤੇ ਬੱਸ 'ਚ ਜਿਹੜਾ ਕੰਡਕਟਰ ਬੈਠਾ ਹੁੰਦਾ ਉਹ ਕਿੱਦਾਂ ਬੋਲਦਾ, ਉਹ ਮੈਂ ਦੱਸਣ ਜਾ ਰਿਹਾ।
ਹੂੰ ਹੂੰ
ਅੰਮ੍ਰਿਤਸਰ ਤੋਂ ਜਿਹੜੇ ਅੱਗੋਂ ਸਟੇਸ਼ਨ ਜਿਹੜੇ ਆਉਂਦੇ ਆ ਉਹ ਬੋਲਣ ਜਾ ਰਿਹਾ, ਠੀਕ ਹੈ ਜੀ।
ਓਕੇ।
ਓ ਚਲੋ ਵੀ ਚਲੋ, ਅੰਮ੍ਰਿਤਸਰ, ਜੰਡਿਆਲਾ, ਰਈਆ, ਸੁਭਾਨਪੁਰ, ਕਰਤਾਰਪੁਰ, ਫਗਵਾੜਾ, ਜਲੰਧਰ, ਫਗਵਾੜਾ, ਬੰਗਾ, ਨਵਾਂ ਸ਼ਹਿਰ, ਰੋਪੜ, ਨਵਾਂ ਸ਼ਹਿਰ।
ਤੇ ਬੁੜੀਆਂ ਦੀ ਆਵਾਜ਼ਾਂ ਵੀ ਕੱਢ ਲੈਂਦੇ, ਜਿੱਦਾਂ ਪਿੰਡਾਂ 'ਚ ਬੈਠੀਆਂ ਹੁੰਦੀਆਂ ਬੁੜੀਆਂ, ਕਿਸ ਸਟਾਈਲ 'ਚ ਤੁਸੀਂ ਬੋਲ ਸਕਦੇ ਹੋ?
ਇਹ ਵੀ ਸਕਿੱਟ ਟਾਈਪ ਹੀ ਆ ਵੈਸੇ ਤਾਂ। ਮੈਂ ਜਦੋਂ ਪ੍ਰੋਗਰਾਮ 'ਤੇ ਜਾਂਦਾ, ਮੈਂ ਉੱਥੇ ਸਟੇਜ 'ਤੇ ਇੱਦਾਂ ਬੋਲਦਾ ਨਾ, ਲੋ ਜੀ ਪਿੰਡਾਂ ਦੀ ਬੁੜੀਆਂ ਅਜੀਬੋ ਗਰੀਬ ਹੁੰਦੀਆਂ। ਪਿੰਡਾਂ ਦੀ ਬੁੜੀਆਂ ਜਦੋਂ ਆਪਸ ਵਿੱਚ ਗੱਲਬਾਤ ਕਰਦੀਆਂ, ਕਿੱਦਾਂ ਗੱਲਬਾਤ ਕਰਦੀਆਂ, ਮੰਨ ਲਓ ਚੁਗਲੀ ਵੀ ਕਰਨੀ ਹੋਵੇ ਕਿੱਦਾਂ, ਨੀ ਸਿੰਦੋ ਨੀ ਬੂ ਨੀ ਮੈਂ ਮਰ ਗਈ ਨੀ, ਉਹ ਰਹਾਮ ਦਾ ਨਾਲ ਦੇ ਪਾਸੇ ਉੱਧਰ ਜਾ ਕੇ ਉਹਨੇ ਚੁਗਲੀ ਕਰਨ ਲੱਗ ਪਿਆ, ਉਹ ਉਹਦੀ ਤੀਵੀਂ ਉਹਦੇ ਨਾਲ ਸਾਈਕਲ ਤੇ ਬਹਿ ਕੇ ਉਹਨਾਂ ਜਾ ਕੇ ਉੱਥੇ ਗੋਲ ਗੱਪੇ ਖਾ ਕੇ ਆਈ ਆ, ਨੀ ਬੂ ਮੈਂ ਮਰ ਗਈ ਸੱਚੀ। ਏਦਾਂ।
ਵਾਹ, ਮਜ਼ਾ ਆ ਗਿਆ।
ਠੀਕ ਹੈ ਜੀ,
ਬਹੁਤ ਵਧੀਆ ਐਂਟਰਟੇਨਮੈਂਟ ਕੀਤਾ ਤੁਸੀਂ ਸਾਡਾ ਤੇ ਸਾਡੀ ਆਡੀਅੰਸ ਦਾ।
Thank you.
ਤੇ ਹੋਰ ਕੁਝ ਸਪੈਸ਼ਲ ਟੈਲੈਂਟ ਦਿਖਾਉਣਾ ਚਾਹੁੰਦੇ ਹੋ ਕੋਈ ਕੁੜੀਆਂ ਦਾ?
ਕੁੜੀਆਂ ਜਦੋਂ ਫੋਨ ਤੇ ਗੱਲ ਕਰਦੀਆਂ ਨਾ, ਸ਼ਹਿਰ ਦੀ ਕੁੜੀ ਤੇ ਪਿੰਡ ਦੀ ਕੁੜੀ ਆਪਸ 'ਚ ਕਿੱਦਾਂ ਗੱਲਬਾਤ ਕਰਦੀ ਆ, ਆ ਦੇਖਿਓ, ਸ਼ਹਿਰ ਦੀ ਕੁੜੀ ਤੇ ਪਿੰਡ ਦੀ ਕੁੜੀ। ਐਕਚੁਅਲੀ ਜਦੋਂ ਪਹਿਲਾਂ ਤਾਂ ਸ਼ਹਿਰ ਦੀ ਕੁੜੀ ਦੇਖਦੇ ਆ, ਕਿਤੇ ਬੁਆਏਫ੍ਰੈਂਡ ਨੂੰ ਬੁਲਾਉਣਾ ਹੋਵੇ, ਗੱਲਬਾਤ ਕਰਨੀ ਹੋਵੇ ਕਿਤੇ ਸੁਨਸਾਨ ਜਗ੍ਹਾ ਤੇ ਕਿੱਦਾਂ ਗੱਲਬਾਤ ਕਰਦੀ ਹੈ,
हेलो, हाँ राहुल, हाँ मैं यहाँ पर पहुँच चुकी हूँ बाईपास पे। हाँ प्लीज़ यहीं पर आओ गाड़ी लेकर। हाँ मैं तुम्हारा वेट कर रही हूँ। हाँ जल्दी आओ ना प्लीज़, मेरे पापा मेरे फ़ोन कर रहे बार बार, कहाँ पर हो कहाँ पर हो, तो प्लीज़ यहाँ पर आ जाओ। हाँ हाँ जल्दी वेट कर रही हूँ प्लीज़। हाँ।
ਠੀਕ ਹੈ ਜੀ।
ਇਹ ਕੁੜੀ ਹੋ ਗਈ ਸ਼ਹਿਰ ਦੀ।
ਇਹ ਸ਼ਹਿਰ ਦੀ। ਹੁਣ ਪਿੰਡ ਦੀ ਕੁੜੀ ਜਦੋਂ ਮੰਨ ਲਓ ਕਿਸੇ ਨੂੰ ਬੁਲਾਉਣਾ ਵੀ ਹੋਵੇ, ਕਿੱਦਾਂ ਗੱਲ ਕਰਦੀ ਆ ਫੋਨ ਤੇ, ਹਨਾ, ਪਿੰਡ ਦੀ ਕੁੜੀ।
ਹੂੰ।
हेलो, ਵੇ ਪੰਮੇ, ਸਤਿ ਸ੍ਰੀ ਅਕਾਲ, ਕੀ ਹਾਲ ਹੈ? ਠੀਕ ਆ? ਮੈਂ ਪੰਮੀ। ਵੇ ਤੂੰ ਆਣਾ ਕਦੋਂ? ਮੈਂ ਮੋਟਰ ਤੇ ਬੈਠੀ ਆਂ, ਪਾਗਲ ਹੋ ਗਿਆ ਸਵੇਰ ਦਾ ਬਿਠਾਇਆ ਮੈਨੂੰ। ਹਾਏ, ਤੂੰ ਛੇਤੀ ਆ। ਹਾਂ, ਮੇਰਾ ਬੜਾ ਜੀ ਕਰਾ ਤੇਰੇ ਨਾਲ ਜੱਫੀ ਪਾਉਣ ਨੂੰ। ਛੇਤੀ ਆ please, I love you.
ਬਹੁਤ ਵਧੀਆ, ਬਹੁਤ ਵਧੀਆ।
Thank you
ਇੰਨਾ ਕੁਝ ਤੁਹਾਡੇ 'ਚ ਭਰਿਆ ਹੋਇਆ ਵਾ, ਫਿਰ ਤੁਸੀਂ ਪੰਜਾਬੀ ਫਿਲਮਾਂ 'ਚ ਕਿਉਂ ਨਹੀਂ ਟਰਾਈ ਕਰਦੇ?
ਮੈਡਮ. ਫਿਲਮਾਂ 'ਚ ਕੋਈ ਆਫਰ ਆਇਆ ਨਹੀਂ ਅਜੇ ਕੋਈ, ਮੈਂ ਸਗੋਂ ਵੱਡੇ ਵੱਡੇ ਸ਼ੋਅ ਕਰ ਚੁੱਕਿਆ।
ਤੁਸੀਂ ਉਸ ਮੁਕਾਮ ਤੱਕ ਪਹੁੰਚ ਨਹੀਂ ਪਾਏ, ਤੁਹਾਡੇ ਲਿੰਕਸ ਨਹੀਂ ਹੋਣੇ।
ਹਾਂਜੀ, ਉਹ ਵੇਖੋ ਮੇਰੇ ਨਾਲ ਦੇ ਪੀਟੀਸੀ ਪੰਜਾਬੀ ਦੇ ਗਾਂਹ ਵੀ ਪਹੁੰਚ ਗਏ ਫਿਲਮਾਂ 'ਚ, ਸਾਡੀ ਕਿਸਮਤ ਲਾ ਲਓ।
ਹੂੰ
ਜਿੱਦਾਂ ਹੁਣ ਮੈਂ ਕਾਫੀ ਕਲਾਕਾਰਾਂ ਨਾਲ ਮਿਲਿਆ ਜੀ, ਗੁਰਪ੍ਰੀਤ ਘੁੱਗੀ ਨਾਲ ਮਿਲਿਆ, ਜੇ ਭੱਲੇ ਨੂੰ ਮਿਲਿਆ, ਜਸਵਿੰਦਰ ਭੱਲੇ ਨੂੰ ਮਿਲਿਆ ਮੈਂ। ਫਿਰ ਉਸ ਤੋਂ ਬਾਅਦ ਮੈਂ
ਕਦੀ ਉਹਨਾਂ ਨੇ ਵੀ ਨਹੀਂ ਤੁਹਾਡਾ ਹੱਥ ਫੜਿਆ ਕਿ ਇੰਨਾ ਟੈਲੈਂਟ ਲੈ ਕੇ ਤੁਸੀਂ ਘੁੰਮ ਰਹੇ ਹੋ?
ਮੈਡਮ ਜੀ ਮੈਂ ਸੁਣਾਈਆਂ ਵੀ ਆਵਾਜ਼ਾਂ ਉਹਨਾਂ ਨੂੰ, ਮੈਂ ਹੰਸਰਾਜ ਦੇ ਮੁੰਡੇ ਨੂੰ ਸੁਣਾਈਆਂ, ਮੈਂ ਸ਼ੈਰੀ ਮਾਨ ਨੂੰ ਸੁਣਾਈਆਂ, ਜਿੰਨਾ ਜਿੰਨਾ ਸ਼ੋਅ ਲਾਏ ਮੈਂ। ਅੰਮ੍ਰਿਤਸਰ ਕਾਲਜ ਹੈਗਾ ਆ ਆਪਣੇ ਬਾਈਪਾਸ 'ਤੇ, ਅੰਮ੍ਰਿਤਸਰ ਇੰਜੀਨੀਅਰ ਕਾਲਜ, ਮੈਂ ਉੱਥੇ ਸ਼ੋਅ ਲਾਇਆ ਸੀ, ਪ੍ਰੋਗਰਾਮ ਕੀਤਾ ਸੀ, ਕੈਰੀ ਔਨ ਜੱਟਾ ਫਿਲਮ ਦੀ ਪ੍ਰਮੋਸ਼ਨ ਵਾਸਤੇ ਗਏ ਸੀ, ਅਤੇ ਉੱਥੇ ਮੈਂ ਵੀ ਆਵਾਜ਼ਾਂ ਸੁਣਾਈਆਂ, ਹੰਸਰਾਜ ਨੂੰ ਸੁਣਾਈਆਂ, ਹਰਭਾਈ ਰਮਾਨ ਨੂੰ ਸੁਣਾਈਆਂ ਅਤੇ ਸੁਰਿੰਦਰ ਸ਼ਿੰਦੇ ਨੂੰ ਸੁਣਾਈਆਂ।
ਹੂੰ ਹੂੰ
ਸੁਰਿੰਦਰ ਸ਼ਿੰਦਾ ਤੇ ਚਲੋ ਥਾਪੀ ਥੱਪ ਦਿੰਦੇ ਸੀ, ਕਹਿੰਦੇ ਚਲੋ ਬਹੁਤ ਵਧੀਆ, thank you, ਬਹੁਤ ਵਧੀਆ ਤੁਹਾਡੀ ਆਵਾਜ਼, ਸਾਰੇ ਕਲਾਕਾਰ ਮਿਲਦੇ ਆ।
ਹੂੰ
ਇੱਕ ਵਾਰੀ ਯੁਵਰਾਜ ਹੰਸ ਨੇ, ਹੰਸਰਾਜ ਦਾ ਜਿਹੜਾ ਬੇਟਾ ਆ, ਉਹਨੇ ਮੈਨੂੰ ਸਪੈਸ਼ਲ ਕਿਹਾ, ਕਹਿੰਦਾ ਡੈਡੀ ਆਵਾਜ਼ਾਂ ਸੁਣੋ ਮੁੰਡੇ ਦੀ, ਕਿੰਨੀ ਸੋਹਣੀ ਆਵਾਜ਼ਾਂ ਕੱਢਦਾ। ਉਹ ਹੰਸਰਾਜ ਨੇ ਮੇਰੇ ਕੋਲ ਬਹਿ ਕੇ ਸੁਣੀਆਂ, ਕਹਿੰਦਾ ਵਾਹ ਜੀ ਵਾਹ, ਕਮਾਲ ਹੋ ਗਈ, ਕਹਿੰਦਾ ਸਟੇਜ ਤੇ ਬੇਟਾ ਕਰੋ ਪਰਫੋਰਮੈਂਸ। ਮੈਂ ਕਿਹਾ ਸਰ ਮੈਂ ਕਰਕੇ ਆ ਗਿਆ ਜੀ।
ਅੱਛਾ, ਉਹ ਬਾਅਦ ਚ ਆਏ ਹੋਣੇ ਨਾ।
ਉਹ ਬਾਅਦ ਚੋਂ ਆਏ ਸੀ। ਫਿਰ ਸੁਰਿੰਦਰ ਸ਼ਿੰਦਾ ਜੀ ਨੇ ਮੈਨੂੰ ਕਾਫੀ ਥਾਪੀ ਦਿੱਤੀ ਆ ਲੁਧਿਆਣੇ ਪ੍ਰੋਗਰਾਮ ਜਦੋਂ ਲੋਹੜੀ ਧੀਆਂ ਦੀ ਹੁੰਦਾ ਉਦੋਂ।
ਹੂੰ
ਫਿਰ ਮੈਂ ਜਦੋਂ ਗੁਰਪ੍ਰੀਤ ਘੁੱਗੀ ਆਵਾਜ਼ ਸੁਣਾਉਣੀ, ਉਹਨੇ ਬੜਾ ਖੁਸ਼ ਹੋਣਾ, ਉਹਨਾਂ ਨੇ ਥਾਪੀ ਦਿੱਤੀ ਮੈਨੂੰ। ਉਹ ਵੀ ਬਹੁਤ ਵਧੀਆ ਕਲਾਕਾਰ ਸੀ ਸੁਰਿੰਦਰ ਸ਼ਿੰਦਾ ਜੀ।
ਹੂੰ ਹੁਣ ਤਾਂ ਨਹੀਂ ਹੈਗੇ ਦੁਨੀਆ 'ਚ, ਜਾ ਚੁੱਕੇ ਆ।
ਹਾਂਜੀ ਹਾਂਜੀ, ਬਹੁਤ ਦੁੱਖ ਬਹੁਤ ਲੱਗਾ ਉਹਨਾਂ ਜਾਣ 'ਤੇ।
ਹੂੰ
ਮੈਂ ਉਹਨਾਂ ਭੋਗ 'ਤੇ ਵੀ ਗਿਆ ਸੀ, ਪਰ ਮੈਨੂੰ ਬਹੁਤ ਵਧੀਆ ਕਲਾਕਾਰ ਲੱਗੇ ਉਹ।
ਤੁਹਾਡੇ ਨਾਲ ਕਦੀ ਇੱਦਾਂ ਦਾ ਕੋਈ ਹੋਇਆ ਹੋਵੇ, ਮਤਲਬ ਅੱਛੀ ਮੂਮੈਂਟ, ਲਾਈਫ ਦੀ ਅੱਛੀ ਮੂਮੈਂਟ, ਜਿੱਦਾਂ ਇਕੱਲੇ ਬੈਠੇ ਹੋਵੋ, ਹੱਸਦੇ ਹੋਵੋ, ਉਹ ਵਾਲਾ ਪਲ ਯਾਦ ਕਰਕੇ ਕਿ ਉਹ ਟਾਈਮ ਸੀਗਾ, ਉਹ ਵਾਪਸ ਨਹੀਂ ਆਉਣਾ ਕਦੀ, ਹਾਸਾ ਆ ਜਾਂਦਾ ਹੋਵੇ ਉਹ ਚੀਜ਼ ਯਾਦ ਕਰਕੇ?
ਜਦੋਂ ਮੈਂ ਬੈਠਾ ਹੋਵਾਂ ਇਕੱਲਾ ਪਿੰਡ ਜਾਵਾਂ ਜਦੋਂ, ਫਿਰ ਫਿਰ ਸਾਡੇ ਰਿਸ਼ਤੇਦਾਰ ਜਿਹੜੇ ਉਹ ਬਹੁਤ ਹਾਸੇ ਵਾਲੀ ਗੱਲਾਂ ਕਰਦੇ, ਖੁਸ਼ੀ ਵਾਲੀਆਂ, ਫਿਰ ਉਹ ਬਹੁਤ ਹਾਸਾ ਬਹੁਤ ਪੈਂਦਾ ਵਾ।
ਬਹੁਤ ਵਧੀਆ ਲੱਗਾ ਤੁਹਾਨੂੰ ਮਿਲੇ ਆਪਾਂ, ਤੁਹਾਡੇ ਨਾਲ ਆਪਾਂ ਬਹੁਤ ਸਾਰੀਆਂ ਪਿਆਰੀਆਂ ਪਿਆਰੀਆਂ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ।
Thank you,
ਤੁਸੀਂ ਆਪਣੇ ਬਹੁਤ ਸਾਰੇ ਆਰਟਿਸਟ ਜਿਹੜੇ ਅੰਦਰ ਸੀ ਤੁਹਾਡੇ ਵੜੇ ਹੋਏ, ਉਹ ਸਾਰੇ ਤੁਸੀਂ ਅੱਜ ਕੱਢ ਕੇ ਦਿਖਾਏ, ਆਪਣਾ ਟੈਲੈਂਟ ਦਿਖਾਇਆ ਸਾਨੂੰ। ਅਸੀਂ ਬਹੁਤ ਐਂਟਰਟੇਨਮੈਂਟ ਸਾਡਾ ਹੋਇਆ, ਸਾਡੀ ਆਡੀਅੰਸ ਨੇ ਬਹੁਤ ਇੰਜੋਏ ਕੀਤਾ ਹੋਣਾ ਵਾ।
thank you, Thank you ਜੀ। ਹਾਂਜੀ,
ਤੇ ਆਪਾਂ ਤੁਹਾਨੂੰ ਇਹ ਜਾਂਦੇ ਜਾਂਦੇ ਕਹਾਂਗੇ ਕਿ ਤੁਸੀਂ ਕੋਈ ਸੋਹਣਾ ਜਿਹਾ, ਕੋਈ ਪਿਆਰਾ ਜਿਹਾ ਮੈਸੇਜ ਕੀ ਦੇਣਾ ਚਾਹੁੰਦੇ ਹੋ ਸਾਡੀ ਆਡੀਅੰਸ ਨੂੰ, ਆਪਣੇ ਫੈਨਸ ਨੂੰ?
ਮੈਂ ਆਪਣੇ ਫੈਨਸ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ, ਸੋ ਜਿਸ ਤਰ੍ਹਾਂ ਅਸੀਂ ਲੋਕਾਂ ਨੂੰ ਹਸਾਉਂਦੇ, ਤੁਸੀਂ ਵੀ ਇੱਦਾਂ ਹਸਾਓ ਹਸਾਓ, ਮਤਲਬ ਦਿਲ ਨਾਲ ਕਿਸੇ ਦਿਖਾਓ, ਬਸ ਰੱਬ ਦੀ ਰਜ਼ਾ 'ਚ ਰਹੋ। ਬਾਕੀ ਜਿੱਦਾਂ ਆਪਣੇ 'ਚ ਰੱਬ ਨੇ ਡਿਊਟੀ ਲਾਈ ਲੋਕਾਂ ਨੂੰ ਹਸਾਉਣ ਦੀ, ਅਤੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਬਸ। Thank you very much ਕਰਨਾ ਚਾਹੂੰਗਾ ਤੁਹਾਡੀ team the, so folk and beat and ਤੁਹਾਡਾ ਮੈਡਮ ਨੈਂਸੀ ਜੀ। Thank you,
ਬਾਕੀ ਮੈਂ ਵੀ ਕਹਿਣਾ ਚਾਹੂੰਗੀ ਕਿ ਜਿਹੜੇ ਵੀ ਪਰਸਨਸ ਨੂੰ ਆਪਣੇ ਮੇਲੇ ਦੇ ਵਿੱਚ ਜਾਂ ਫਿਰ ਆਪਣੇ ਐਂਟਰਟੇਨਮੈਂਟ ਲਈ ਕੋਈ ਪ੍ਰੋਗਰਾਮ ਕਰਵਾ ਰਹੇ ਹੋ, ਤਾਂ ਸਿਕੰਦਰ ਸ਼ਿਮਾਰ ਜੀ ਜੋ ਕਿ ਫਗਵਾੜਾ, ਉਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਬਹੁਤ ਅੱਛਾ ਲੱਗਾ ਤੇ ਬਹੁਤ ਵਧੀਆ, thank you, ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਬਹੁਤ ਬਹੁਤ thank you ਤੁਹਾਡਾ, ਆਪਣਾ ਤੁਸੀਂ ਕੀਮਤੀ ਟਾਈਮ ਕੱਢਿਆ।
thank you, thank you.
Folk and beats channel ਦੇ ਵਿੱਚ ਫਿਰ ਨੈਕਸਟ ਐਪੀਸੋਡ ਦੇ ਵਿੱਚ ਕੁਝ ਨਵੀਂ ਫਨਕਾਰ, ਨਵੇਂ ਚਿਹਰੇ, ਨਵੀਂ ਪਰਸਨੈਲਿਟੀ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਨੈਂਸੀ ਅਰੋੜਾ ਨੂੰ ਦਿਓ ਇਜਾਜ਼ਤ, ਧੰਨਵਾਦ।